ਲੈ ਭੈਣ, ਆ ਗਿਆ ਆਪਣਾ ਘਰ। ਬਹਿ ਜਾ ਭੈਣੇ।
ਆਏ।
ਸਭ ਤੋਂ ਪਹਿਲਾਂ ਤਾਂ ਬਈ ਮੈਂ ਤਾਂ ਸਭ ਦੀ ਗਲਤੀ ਮੰਨਦਾ ਜਿਹੜਾ ਤੈਨੂੰ ਉਸ ਦਿਨ ਮੈਂ ਮੰਦਾ ਚੰਗਾ ਬੋਲ ਕੇ ਘਰੋਂ ਕੱਢਿਆ।
ਕੋਈ ਗੱਲ ਨਹੀਂ ਬਈ, ਚੱਲ ਕਹਿੰਦੇ ਹੁੰਦੇ ਆ ਨਾ, ਸਵੇਰ ਦਾ ਭੁੱਲੇ ਜੋ ਸ਼ਾਮ ਨੂੰ ਘਰੇ ਆ ਜੇ ਤਾਂ ਉਹਨੂੰ ਭੁੱਲਿਆ ਨਹੀਂ ਕਹਿੰਦੇ ਹੁੰਦੇ।
ਬਈ ਗੱਲ ਤਾਂ ਤੇਰੀ ਠੀਕ ਆ, ਪਰ ਮੈਂ ਵੀ ਕੀ ਕਰਾਂ?
ਬਾਕੀ ਤੇਰਾ ਕਿਹੜਾ ਬਈ ਕਸੂਰ ਹੈ, ਪਤਾ ਮੈਨੂੰ।
ਉਹੀ ਗੱਲ ਆ ਨਾ।
ਨਾਲੇ ਮੰਮੀ ਨਾਨਕੇ ਕਾਹਤੋਂ ਭੱਗ ਗਈ?
ਉੱਥੇ ਬਈ ਨਾਨੀ ਥੋੜੀ ਢਿੱਲੀ ਹੋ ਗਈ, ਉਹਦਾ ਪਤਾ ਲੈਣ ਗਈ ਆ।
ਕਿਤੇ ਉਹਨੇ ਤਾਂ ਨਹੀਂ ਭਜਾਈ ਲੜ ਕੇ?
ਨਾ ਨਾ, ਹੁਣੇ ਤਾਂ ਕਾਹਨੂੰ ਭਜਾਈ ਆ।
ਉਹ ਵੀ ਵਿਚਾਰੀ ਕੀ ਕਰੇ, ਨਾ ਕਿਤੇ ਆਉਣ ਜੋਗਰੀ ਨਾ ਜਾਣ ਜੋਗਰੀ।
ਉਹੀ ਤਾਂ ਗੱਲ ਹੈ।
ਹੋਰ।
ਕਿਸੇ ਤਾਂ ਜਦੋਂ ਕਿਸੇ ਦੀ ਨੂੰਹ ਆਉਂਦੀ ਆ ਘਰੇ ਸੁੱਖ ਸਹਾਰਾ ਹੁੰਦਾ ਵੀ ਬੰਦਾ ਆਪਦਾ ਕੁੜੀਆਂ ਕੋਲ ਜਾਵੇ, ਹੈ ਆਪਦੇ ਪੇਕੇ ਜਾਵੇ, ਪਰ ਇੱਥੇ ਤਾਂ ਉਹੀ ਗੱਲ ਆ ਵੀ ਦੁੱਗਣਾ ਕੰਮ ਵਧਾਤਾ ਉਹਨੇ ਆਉਣ ਸਾਰੀ।
ਬਈ ਮੇਰਾ ਆਉਣ ਨੂੰ ਤਾਂ ਜੀ ਨਹੀਂ ਕਰਦਾ ਸੀਗਾ, ਮੈਂ ਤਾਂ ਤੇਰੇ ਮੂੰਹ ਨੂੰ ਆਈ ਆ, ਤੂੰ ਮੈਨੂੰ ਕਹਿਤਾ ਹਨਾ, ਨਹੀਂ ਤਾਂ ਜਿਵੇਂ ਪਾਪਾ ਮੈਨੂੰ ਬੋਲੇ ਸੀ ਨਾ ਉਸ ਦਿਨ, ਮੇਰੇ ਤਾਂ ਝੱਕ ਨੂੰ ਜੀ ਨਹੀਂ ਸੀ ਕਰਦਾ ਇੱਧਰ। ਪਰ ਨਾਲ ਕਹਿੰਦੇ ਹੁੰਦੇ ਆ ਨਾ ਵੀ ਆਪਦੇ ਪੇਕੇ ਨਾਲੋਂ ਕਿੱਥੇ ਟੁੱਟਿਆ ਜਾਂਦਾ ਹੁੰਦਾ ਹੈ। ਅੰਦਰੋਂ ਤਾਂ ਮੇਰੇ ਵੀ ਹੁੰਦਾ ਹੀ ਹੈ ਵੀ ਮੈਂ ਆਪਦੇ ਘਰੇ ਜਾਵਾਂ।
ਹੁੰਦੀ ਆ ਬਾਈ, ਹੁਣ ਕਿੰਨੇ ਕੁ ਦਿਨ ਤੂੰ ਉਹਨਾਂ ਦੇ ਘਰੇ ਆ ਜਾਂਦੀ ਕਿ ਨਹੀਂ, ਕਿੰਨੇ ਕੁ ਦਿਨ ਆਉਂਦੀ? ਲੋਕਾਂ ਨੇ ਤਾਂ ਪਿੰਡ 'ਚ ਗੱਲਾਂ ਬਣਾਉਣੀਆਂ ਸਟਾਰਟ ਕਰ ਦੇਣੀਆਂ ਸੀਗੀਆਂ ਵੀ ਆਪਦੇ ਘਰੇ ਜਾਂਦੀ ਨਹੀਂ ਹੈਗੀ, ਆਪਦੀ ਸਹੇਲੀ ਦੇ ਘਰੋਂ ਮੁੜ ਕੇ ਵਾਪਸ ਚਲੇ ਜਾਂਦੀ ਹੈ, ਵੀ ਪਤਾ ਨਹੀਂ ਹੈ ਇਹਨਾਂ 'ਚ ਕੀ ਵਿਵਾਦ ਖੜਾ ਹੋਇਆ। ਹੁਣ ਕਿਸੇ ਨੂੰ ਕੀ ਪਤਾ।
ਲੋਕਾਂ ਨੂੰ ਤਾਂ ਬਈ ਉਹ ਵੀ ਪਤਾ ਲੱਗ ਹੀ ਰਿਹਾ ਹੈ, ਜਿੱਦੇ ਉਹਦੇ ਜਲੂਸ ਨਿਕਲਿਆ ਸੀਗਾ ਤੇ ਕਿਵੇਂ ਕੰਧ ਤੇ ਚੜ ਚੜ ਵੇਖਦੀਆਂ ਸੀਗੀਆਂ।
ਦੇਖਦੀ ਨੇ ਬਾਈ ਲੋਕ ਤਾਂ, ਲੋਕਾਂ ਦਾ ਤਮਾਸ਼ਾ ਦੇਖਣਾ, ਇੱਕ ਸੁਣ ਕੇ ਗਾਹਾਂ ਦੋ ਬਣਾ ਕੇ ਦੱਸਣੀਆਂ ਨੇ ਕਿਸੇ ਨੂੰ।
ਹੋਰ। ਹੁਣ ਜਦੋਂ ਉਹਨਾਂ ਦੇ ਘਰੇ ਰਹਿੰਦੀ ਹਾਂ, ਹੁਣ ਸ਼ਰਮ ਤਾਂ ਮੈਨੂੰ ਵੀ ਆਉਂਦੀ ਹੈਗੀ ਵੀ ਆਪਦਾ ਘਰ ਹੁੰਦੇ ਹੋਏ ਮੈਨੂੰ ਕਿਸੇ ਦੇ ਰੋਟੀ ਖਾਣੀ ਪੈ ਰਹੀ ਹੈ।
ਉਹੀ ਤਾਂ ਗੱਲ ਹੈ। ਉਹ ਦੇਖ ਲੈ ਜਿੱਦੇ ਉਹਦੇ ਮਾਂ ਤੈਨੂੰ ਦੁੱਧ ਫੜਾਉਣ ਗਈ ਆ, ਆਉਣ ਸਾਰੀ ਜੱਫਾ ਲਾ ਲੈ ਜੱਸੀ ਨੇ ਤਾਂ ਮਾਂ ਨਾਲ।
ਅੱਛਾ।
ਆਹੋ ਇਹਨਾਂ ਨਾਲ।
ਮੈਂ ਤਾਂ ਮਾਂ ਨੂੰ ਕਿਹਾ ਸੀਗਾ, ਮੈਂ ਕਾਹਨੂੰ ਲਈ ਆ ਦੁੱਧ, ਜਦੋਂ ਉਹਦਾ ਪਤੀ ਇਹ ਲੜਾਈ ਪਾਊਗੀ, ਪਹਿਲੀ ਤਾਂ ਕੱਟਦੀ ਨਹੀਂ ਮਾਂ ਤੇਰੇ ਨਾਲ ਉਹ।
ਪਰ ਉਹੀ ਗੱਲ ਆ ਨਾ ਬਾਈ, ਮਾਵਾਂ ਤਾਂ ਫਿਰ ਮਾਵਾਂ ਹੀ ਹੁੰਦੀਆਂ ਨੇ ਨਾ। ਜਿੰਨਾ ਮਾਵਾਂ ਕਰਦੀਆਂ ਨੇ ਜਵਾਕਾਂ ਦਾ ਕੋਈ ਹੋਰ ਨਹੀਂ ਕਰ ਸਕਦਾ।
ਉਹ ਤਾਂ ਹੈ ਹੁਣ। ਹੋਰ ਇਸ ਟਾਈਮ ਤਾਂ ਤੈਨੂੰ ਪਤਾ ਮਾਂ ਹੀ ਖੜੀ ਆ ਵਿਚਾਰੀ ਮੇਰੇ ਨਾਲ, ਹੋਰ ਤਾਂ ਸਾਰੀ ਪਿੱਛੇ ਹਟ ਗਈ।
ਦੇਖ ਬਾਈ, ਮੈਂ ਮੰਨਦਾ ਮੈਂ ਗਲਤ ਹਾਂ ਉਸ ਥਾਂ ਤੇ, ਪਰ ਹੁਣ ਤਾਂ ਮੈਂ ਤੈਨੂੰ ਸਪੋਰਟ ਕਰਦਾ ਨਾ।
ਤੂੰ ਵੀ ਬਈ ਬਹੁਤ ਜਲਦਬਾਜ਼ੀ ਕਰੀ, ਦੱਸ ਕੀ ਹੋਇਆ ਤੇ ਤੈਨੂੰ ਹੁਣੀ ਵਿਆਹ ਕਰਾਉਣ ਨੂੰ? ਮੈਂ ਤੈਨੂੰ ਉਦੋਂ ਕਿਹਾ ਸੀਗਾ ਵੀ ਨਾ ਇਹ ਪਾਪੇ ਦੇ ਪਿੱਛੇ ਲੱਗ ਨਾ ਲੱਗ ਤੂੰ।
ਬਾਈ ਮੈਂ ਵੀ ਕੀ ਕਰਾਂ, ਮੈਂ ਤਾਂ ਨਾਲੇ ਚੰਗਾ ਭਲਾ ਮੈਂ ਕਿਹਾ ਸੀ ਘਰਦਿਆਂ ਨੂੰ ਵੀ ਮੈਨੂੰ ਕੋਈ ਕੁੜੀ ਪਸੰਦ ਆ, ਮੇਰਾ ਉਹਦੇ ਨਾਲ ਵਿਆਹ ਕਰ ਦੇ, ਸਿਆਣੀ ਆ ਕੁੜੀ, ਸਮਝਦਾਰ ਹੈ, ਪਰ ਬਸ ਇੱਕ ਰਿਸ਼ਤੇਦਾਰ ਚੋਂ ਕੁੜੀ, ਰਿਸ਼ਤੇਦਾਰ ਚੋਂ ਕੁੜੀ ਯਾਰ।
ਉਹ ਤਾਂ ਮੈਨੂੰ ਪਤਾ, ਤਾਂ ਤੂੰ ਮੈਨੂੰ ਵੀ ਦੱਸਿਆ ਹੋਇਆ ਸੀ।
ਉਹਦੀ ਮੱਥ
ਪੱਠਾ ਤਾਂ ਉਹਦਾ ਬੈਠਿਆ ਹੈਗਾ ਵਿਚੋਲਣ ਦਾ ਜਿਹਨੇ ਫਸਾਇਆ ਹੈ।
ਉਹੀ ਮਰੀ ਹੈ ਵਿਚੋਲਣ, ਉਹੀ ਮਰੀ ਹੈ।
ਹੂੰ।
ਪਤਾ ਨਹੀਂ ਕੀ ਆਪਾਂ ਤਾਂ ਬਦਲ ਲਿਆ।
ਉਹ ਤਾਂ ਕਹਿੰਦੀ ਸੀ ਬਹੁਤ ਸਿਆਣੀ ਕੁੜੀ ਹੈ, ਘਰ ਦਾ ਕੰਮ ਕਰੂਗੀ, ਘਰ ਨੂੰ ਸਵਰਗ ਬਣਾ ਕੇ ਰੱਖੂਗੀ, ਸਾਂਭ ਕੇ ਰੱਖੂ ਸਾਰਾ ਕੁਛ।
ਡੱਕਾ ਨਹੀਂ ਤੋੜਦੀ ਬਾਈ, ਡੱਕਾ ਵੀ ਤੋੜਦੀ ਹੋਵੇ।
ਹਾਂ, ਪਤਾ ਹੀ ਹੈ ਮੈਨੂੰ ਵੀ।
ਆ ਪਾਣੀ ਗਰਮ ਕਰਨ ਨੂੰ ਕਹਤੀ ਕਿ ਹੈ ਪਾਣੀ ਦਾ ਗਰਮ ਨਹੀਂ ਕਰਿਆ। ਮੈਂ ਚਾਹ ਮੰਗੀ, ਚਾਹ ਨਹੀਂ ਦਿੱਤੀ, ਰੋਟੀ ਮੈਂ ਰੋਟੀ ਨਹੀਂ ਦਿੱਤੀ। ਫਿਰ ਮੈਂ ਭਾਈ ਤੇਰਾ ਸਾਨੂੰ ਸੁੱਖ ਸਹਾਰਾ ਕੀ ਹੋਇਆ? ਹੋਰ ਤਾਂ ਹੋਰ ਆ।
ਬਈ ਦੇਖ ਮੇਰੀ ਗੱਲ ਸੁਣ, ਮੈਂ ਤਾਂ ਉਹਨੂੰ ਬੁਲਾਉਂਦੀ ਨਹੀਂ, ਕੁਛ ਮਰਜ਼ੀ ਹੋ ਜੀ।
ਹਾਂ, ਦੇਖ ਬਈ ਮੈਂ ਪ੍ਰੀਤ, ਮੈਂ ਇਹ ਗੱਲ ਕਹਿਣਾ ਵੀ ਚੱਲ ਜੋ ਹੋਇਆ ਨਾ ਸੋ ਭੁੱਲ ਜਾ। ਆਖਰ ਨੂੰ ਹੈ ਤਾਂ ਤੂੰ ਇਸ ਘਰ ਦਿੱਤੀ ਨਾ। ਮੇਰੇ ਕਹੇ ਤੋਂ ਇੱਕ ਵਾਰ ਬੁਲਾ ਲਈ, ਬਸ ਇੱਕ ਵਾਰ ਬੁਲਾ ਲਈ।
ਇੰਨਾ ਕੁਛ ਤਾਂ ਬਈ ਮੇਰੇ ਨਾਲ ਕਰਿਆ, ਮੈਂ ਸੋਹਣੀ ਲੱਗੂੰਗੀ ਬੁਲਾਉਂਦੀ ਉਹਨੂੰ ਹੁਣ?
ਬਾਕੀ ਉਹ ਤਾਂ ਭੈਣੇ ਮੈਂ ਮੰਨਦਾ, ਬੁਲਾਉਂਦੀ ਚੰਗੀ ਤਾਂ ਨਹੀਂ ਲੱਗਦੀ ਹੈਗੀ ਤੂੰ।
ਚੱਲ ਜੇ ਤੂੰ ਕਹਿੰਦਾ ਕੋਈ ਨਾ, ਮੈਂ ਨੀਵੀਂ ਹੋ ਕੇ ਬੁਲਾ ਲੂੰਗੀ ਇੱਕ ਵਾਰੀ ਉਹਨੂੰ।
ਮੈਨੂੰ ਪਤਾ ਤੂੰ ਮੇਰੀ ਭੈਣ ਆ, ਤੂੰ ਸਮਝੇਂਗੀ ਮੇਰੀ ਗੱਲ ਨੂੰ। ਕਾਲੀ ਜੀਭ ਆ ਉਹਦੀ ਤਾਂ, ਨਾਲੇ ਦੇਖ ਲੈ ਫੋਨ ਕਰਕੇ ਆਪਦੇ ਭਾਈ ਬੁਲਾ ਲਿਆ ਸੀਗਾ।
ਸਤਿ ਸ਼੍ਰੀ ਅਕਾਲ ਭਾਬੀ। ਦੇਖ ਲੈ ਬਈ, ਹਜੇ ਕਹਿੰਦਾ ਬੁਲਾ ਲੈ ਉਹਨੂੰ, ਕਿਵੇਂ ਝਾਕਦੀ ਹੈ, ਜਿਵੇਂ ਖਾਊਗੀ ਮੈਨੂੰ।
ਪਤਾ ਨਹੀਂ ਬਾਈ,
ਹੁਣ ਇਹ 'ਚ ਦੱਸ ਮੇਰਾ ਕੀ ਕਸੂਰ ਹੈ?
ਦੁੱਖ ਤੇਰਾ ਕੋਈ ਕਸੂਰ ਨਹੀਂ। ਮੇਰੇ ਕਹੇ ਤੋਂ ਤਾਂ ਪਹਿਲ ਕਰ ਲਈ। ਹੁਣ ਤਾਂ ਇਸ ਲਈ ਤੂੰ ਬੁਲਾਏਂਗੀ, ਉਹ ਆਪ ਮੂਹਰੇ ਬੋਲ ਪੂਗੀ। ਮੈਨੂੰ ਕੀ ਪਤਾ ਕਿਸੇ ਢੀਠ ਮਾਂ ਪਿਓ ਦੀ ਜੰਮੀ ਹੋਈ ਹੈ।
ਅਸਲ 'ਚ ਬਈ ਇਹ ਰਾਜੀ ਨਹੀਂ ਹੈਗੀ ਮੈਨੂੰ ਦੇਖ ਕੇ, ਇਹ ਚਾਹੁੰਦੀ ਨਹੀਂ ਮੇਰੇ ਨਾਲ ਵਰਤਣਾ।
ਕੋਈ ਨਾ ਭੈਣੇ, ਤੇਰੇ ਨਾਲ ਇਹ ਵਰਤੇ ਚਾਹੇ ਨਾ ਵਰਤੇ, ਪਰ ਤੇਰੇ ਨਾਲ ਮੈਂ ਤੇ ਮਾਂ ਵਰਤਾਂਗੇ। ਤੇਰਾ ਆਪਦਾ ਘਰ ਹੈ, ਜਦ ਮਰਜ਼ੀ ਆ ਤੂੰ, ਜਦ ਮਰਜ਼ੀ ਜਾ। ਆਪਾਂ ਇਹਨਾਂ ਤੋਂ ਕੁਝ ਨਹੀਂ ਲੈਣਾ ਹੈਗਾ। ਰਹੀ ਗੱਲ ਮੇਰੇ ਬਾਪ ਦੀ, ਬੋਲੂਗਾ ਬੁਲਾ ਲਈ, ਨਹੀਂ ਲੋੜ ਨਹੀਂ।
ਉਹਨੂੰ ਨਹੀਂ ਮੈਂ ਬੁਲਾਉਂਦੀ ਬਈ, ਜਿੰਨਾ ਕੁਛ ਉਹ ਮੈਨੂੰ ਉਸ ਦਿਨ ਬੋਲਿਆ ਸੀ ਨਾ, ਮੈਂ ਤਾਂ ਝਾਕਦੀ ਵੀ ਨਹੀਂ ਉਹਦੇ ਕਣੀ।
ਹਾਂ, ਇੰਨਾ ਲੜਿਆ ਤੇ ਨਾ ਮੈਂ ਤਾਂ ਹੈਰਾਨ ਸੀ ਵੀ ਤੇਰਾ ਸਕਾ ਬਾਪ ਆ ਕਿ ਕੀ ਹੈ। ਹਾਂ, ਮਤਲਬ ਯਕੀਨ ਹੀ ਨਹੀਂ ਆਇਆ ਮੇਰੇ ਪਿਓ ਦੀ ਵੀ ਆਹ ਕੁਝ ਬੋਲ ਰਿਹਾ ਤੈਨੂੰ। ਐਂ ਤਾਂ ਕੋਈ ਬਗਾਨਾ ਨਹੀਂ ਬੋਲਦਾ ਹੈਗਾ ਆਪਦੀ ਧੀ ਨੂੰ, ਜਿੰਨਾ ਉਹ ਉਦਣ ਬੋਲਿਆ।
ਕਿੰਨਾ ਦੇਖ ਲੈ ਕਿੰਨਾ ਮੋਹ ਕਰਦਾ ਸੀ ਮੇਰਾ ਜਦੋਂ ਕੁਵਾਰੀ ਹੁੰਦੀ ਸੀਗੀ, ਮੈਂ ਕਿਸੇ ਚੀਜ਼ ਦੀ ਮੈਨੂੰ ਘਾਟ ਨਹੀਂ ਆਉਣ ਦਿੱਤੀ। ਵੀ ਹੁਣ ਜਦੋਂ ਵਿਆਹ ਹੋ ਗਿਆ, ਹੁਣ ਫਿਰ ਕੀ ਹੋ ਗਿਆ? ਇਹ 'ਚ ਮੇਰਾ ਕੀ ਕਸੂਰ ਹੈ ਜੇ ਮੈਂ ਔਖੀ ਹਾਂ? ਨਾਲੇ ਉਧਰੋਂ ਕਿਤੇ ਸਾਥ ਤਾਂ ਮੇਰਾ ਕੀ ਦੇਣਾ ਸੀਗਾ।
ਉਹੀ ਤਾਂ ਗੱਲ ਆ ਵੀ ਆਹੀ ਤਾਂ ਟਾਈਮ ਸੀ ਤੇਰੇ ਨਾਲ ਖੜਨ ਦਾ ਮੇਰੇ ਪਿਓ ਨੂੰ, ਵੀ ਤੇਰੇ ਨਾਲ ਖੜੂ, ਤੈਨੂੰ ਸਪੋਰਟ ਕਰੂਗਾ। ਕਿਤੇ ਤੇਰੇ ਨਾਲ ਜਾਵੇ ਉੱਥੇ ਉਹਦੀ ਬੱਦਰੀ ਬਣਾ ਕੇ ਆਵੇ ਕੰਜਰ ਦੀ। ਕਿੱਥੇ ਵੀ ਬੈਠਾ ਕਹੀ ਜਾਂਦਾ ਸੈਂਟਰ ਛੱਡ ਆਵਾਂਗੇ, ਕੋਈ ਟੀਕਾ ਲਵਾ ਦਿੰਦੇ ਆ, ਵੀ ਐ ਥੋੜੀ ਨਸ਼ਿਆਂ ਤੋਂ ਬੰਦਾ ਉਹ ਦੂਰ ਹੁੰਦਾ ਹੁੰਦਾ।
ਹੋਰ ਜਦੋਂ ਮੈਂ ਉੱਦੇ ਗਈ ਆਂਗੀ ਉਰੋਂ, ਜੋ ਜਾ ਕੇ ਦੇਖਿਆ ਉੱਥੇ ਲਿਟਿਆ ਪਿਆ ਮੰਜੇ ਤੇ ਡੱਕਿਆ ਹੋਇਆ। ਹੁਣ ਮੈਂ ਕੀ ਕਰਾਂ? ਹੁਣ ਨਾ ਮੈਂ ਕਿਸੇ ਨੂੰ ਦੱਸਣ ਜੋਗਰੀ।
ਉਹੀ ਗੱਲ ਹੈ, ਦੱਸਾਂਗੇ ਕਿਹਨੂੰ ਬਾਈ? ਝੁੱਗ ਚੱਕਾਂਗੇ, ਢਿੱਡ ਤਾਂ ਆਪਦੀ ਨੰਗਾ ਹੁੰਦਾ ਨਾ। ਰੋ ਰੋ ਨਾਲ ਕਿਹੜਾ ਘਰੇ ਆਉਂਦਾ ਜਿੱਥੇ।
ਹੁਣ ਤਾਂ ਜਿਹੇ ਜਿਹਾ ਹੈਗਾ ਬਈ ਮੈਨੂੰ ਕੱਟਣੀ ਹੀ ਪਊਗੀ ਉਹਦੇ ਨਾਲ।
ਇਹ ਤਾਂ ਹੈ ਹੀ ਬਾਈ, ਜਿਹੋ ਜਿਹਾ ਕਰਮਾਂ ਚ ਰੱਬ ਨੇ ਲਿਖਤਾ, ਉਸ ਨੇ ਉਮਰ ਹੰਢਾਉਣੀ ਪਊ ਤੈਨੂੰ ਤਾਂ।
ਹਾਂ, ਉਹ ਤਾਂ ਪਤਾ ਨਹੀਂ ਕਿਹੜੀਆਂ ਕੁੜੀਆਂ ਹੁੰਦੀਆਂ ਹੁੰਦੀਆਂ ਨੇ ਜਿਨ੍ਹਾਂ ਦੇ ਮਾਪੇ ਉਹਦੇ ਨਾਲ ਖੜਦੇ ਨੇ, ਭੈਣ ਭਰਾ ਨਾਲ ਖੜਦੇ ਨੇ। ਹੁਣ ਮੈਨੂੰ ਤਾਂ ਕਿਸੇ ਚੀਜ਼ ਦਾ ਹੌਸਲਾ ਨਹੀਂ, ਹੁਣ ਮੈਂ ਕਿਵੇਂ ਕਹਿਦਾ ਵੀ ਮੇਰੇ ਤਾਂ ਬਈ ਮਾਪੇ ਨਾਲ ਖੜੇ ਨੇ ਮੇਰੇ। ਮੈਂ ਤਾਂ ਘਰੇ ਬਹਿ ਜਾਊਂਗੀ ਆ ਕੇ, ਘਰੇ ਵੀ ਨਹੀਂ ਬੈਠ ਸਕਦੀ ਮੈਂ ਤਾਂ।
ਮਾੜਾ ਜਵਾਕ ਨਾ ਹੋਵੇ ਬਾਈ ਕਿਸੇ ਦਾ, ਮਾੜਾ ਜਵਾਕ ਨਾ ਹੋਵੇ।
ਮਾਂ ਕਿੱਦੇ ਆਊਗੀ ਨਾਲੇ?
ਮਾਂ ਬਾਈ ਕਿਹੜਾ ਦੱਸ ਕੇ ਗਈ ਆ ਵੀ ਕਦੋਂ ਆਊਗੀ, ਆ ਜੇ ਅੱਜ ਹੀ ਆ ਜੇ, ਆ ਜੇ ਤਾਂ ਦੋ ਦਿਨ ਨਾ ਆਵੇ।
ਨਾ ਉਹਦੇ ਕੋਲੇ ਕੋਈ ਫੋਨ ਹੈਗੇ ਆ ਵੀ ਬੰਦਾ ਫੋਨ ਕਰਕੇ ਪੁੱਛ ਲੇ, ਕਦੇ ਤੇਰੇ ਫੋਨ ਤੋਂ ਕਰਦੇ, ਕਦੇ ਕਿਹਦੇ ਤੋਂ ਕਰਦੇ, ਕਦੇ ਕਿਹਦੇ ਤੋਂ ਕਰਦੀ ਹੈ।
ਫੋਨ ਤਾਂ ਬਾਈ ਜੇ ਦਵਾ ਵੀ ਦਿੰਦੇ ਪ੍ਰੀਤ ਉਹਨੂੰ ਕਿਹੜਾ ਚਲਾਉਣਾ ਆਉਂਦਾ, ਲਾ ਕੇ ਵੀ ਮੈਂ ਹੀ ਦਿੰਦਾ ਹੁੰਦਾ ਜੇ ਲਾਉਣਾ ਹੁੰਦਾ।
ਦੂਜਾ ਹੀ ਲਿਆ ਦੋ ਕੀਪੈਡ ਜਾ।
ਮੈਂ ਸੋਚ ਰਿਹਾ ਵੀ ਕੀ ਪੈੜ ਜਿਹਾ ਲਿਆ ਕੇ ਉਹਨੂੰ ਦੇ ਦਾਂ ਆਪੀ, ਚੱਲ ਤੇਰੇ ਨਾਲ ਤਾਂ ਘੱਟੋ ਘੱਟ ਗੱਲ ਕਰੀ ਲਿਆ ਕਰੂਗੀ।
ਹੋਰ ਹੋਰ
ਚਲੋ ਦੇਖਦੇ ਆ ਬਾਈ। ਚੱਲ ਤੂੰ ਐਂ ਕਰ,
ਜਦੋਂ ਬਾਹਰ ਆਉਂਦੀ ਹੈ ਫਿਰ ਮੈਂ ਚਾਹ ਚੂਹ ਪੀ ਲੂੰਗੀ ਬਈ ਬਣਾ ਕੇ।
ਕੋਈ ਨਾ ਬਾਈ,
ਇਹ ਤਾਂ ਕਿਹੜੀ ਪੁੱਛੂਗੀ ਮੈਨੂੰ ਨੇਕੜੂ।
ਕੋਈ ਨਾ, ਤੂੰ ਆਪੇ ਬਣਾ ਕੇ ਪੀ ਲਈ। ਨਾਲੇ ਇਹ ਕਿਹੜਾ ਬਗਾਨਾ ਘਰ ਆ, ਤੇਰਾ ਆਪਦਾ ਘਰ ਹੈ।
ਨਾਲੇ ਮੇਰਾ ਤਾਂ ਬਈ ਅੱਜ ਨਾ ਸੱਚੀ ਬੁਖਾਰ ਬਾਹਲਾ ਚੜ ਗਿਆ ਮੈਨੂੰ ਉੱਥੇ, ਤਾਂ ਹੀ ਕਰਕੇ ਤਾਂ ਤੂੰ ਕਿਹਾ ਤੀ ਇੱਧਰ ਆ ਜੀ।
ਹੂੰ ਹੂੰ
ਮੈਨੂੰ ਐ ਤੀ ਮੈਂ ਉਹਨਾਂ ਨੂੰ Lovepreet ਹੋਰਾਂ ਨੂੰ ਕਿਉਂ ਤੰਗ ਕਰਨਾ, ਮੈਂ ਕਿਹਾ ਚੱਲ ਇੱਧਰ ਹੀ ਵਗ ਜਾਊਂਗੀ।
ਹਾਂ
ਨਾਲ ਤਾਂ ਮੈਨੂੰ ਦਵਾਈ ਲਿਆ ਦੀ ਤੇ ਨਾਲ ਇਹਨੂੰ ਐ ਕਹਿ ਦੀ ਵੀ ਦੋ ਰੋਟੀਆਂ ਲਾ ਦੂਗੀ ਮੇਰੀਆਂ, ਮੈਥੋਂ ਤਾਂ ਖੜਿਆ ਵੀ ਨਹੀਂ ਜਾਂਦਾ।
ਕੋਈ ਨਹੀਂ ਪ੍ਰੀਤ, ਮੈਂ ਕਹਿ ਦੂੰਗਾ ਆਪੇ ਲਾਓ ਰੋਟੀਆਂ, ਕਿਉਂ ਨਹੀਂ ਲਾਹੂਗੀ? ਜਿੱਥੇ ਮੇਰੀਆਂ ਦੋ ਲਾਹੂ ਉੱਥੇ ਤੇਰੀਆਂ ਵੀ ਲਾ ਦੂਗੀ।
ਆਹੋ, ਨਾਲੇ ਜੇ ਮਾਂ ਹੁੰਦੀ ਨਾ ਫਿਰ ਤਾਂ ਮੈਨੂੰ ਕਹਿ ਦਿੰਦੀ, ਲਾ ਦਿੰਦੀ ਉਹ।
ਨਾਲ ਤੂੰ ਰੈਸਟ ਕਰੀ, ਠੀਕ ਹੈ? ਚੱਲ ਕੋਈ ਨਹੀਂ,
ਮੈਨੂੰ ਐ ਟਾਈਫਾਇਡ ਜਿਹਾ ਹੋ ਰਿਹਾ ਸੀ, ਮੈਂ ਕਿਤੇ ਵਿਗੜ ਵੀ ਨਾ ਜਾਵੇ।
ਮੈਂ ਤਾਂ ਹੀ ਤੈਨੂੰ ਬਾਈ ਉਰੇ ਲੈ ਕੇ ਆਇਆ। ਆਪਦੇ ਘਰ ਵਰਗੀ ਮੌਜ ਨਹੀਂ ਹੁੰਦੀ, ਚੱਲ ਲੱਖ ਲਿਹਾਜ਼ਾਂ ਹੋਣ ਆਪਣੀਆਂ ਕਿ ਨਹੀਂ?
ਹੋਰ
ਚੱਲ ਕੋਈ ਨਹੀਂ ਬਾਈ, ਤੂੰ ਅੰਦਰ ਸਮਾਨ ਸਮੂਨ ਰੱਖ ਦੇ, ਠੀਕ ਹੈ? ਫਿਰ ਚਾਹ ਬਣਾ ਕੇ ਪੀ ਲਈ।
ਚੰਗਾ।
ਦੇਖ ਲਾ ਦੇਖ ਲਾ, ਕਿੱਡੀ ਬੇਸ਼ਰਮ ਹੈ। ਨਾਲ ਤਾਂ ਕਹਿੰਦੀ ਮੈਂ ਆਉਂਦੀ ਨਹੀਂ ਹੈਗੀ ਘਰੇ ਉਦੋਂ ਤਾਂ, ਨਾਲੇ ਹੁਣ ਵੜ ਗਈ ਆ ਕੇ ਇੱਥੇ। ਨਾ ਹੁਣ ਕੀ ਜ਼ਰੂਰਤ ਪਈ ਸੀਗੀ ਆਉਣ ਦੀ ਇਹਨੂੰ? ਨਾਲੇ ਰੋਟੀ ਕੋਈ ਨਾ, ਬਿਮਾਰ ਹੋ ਰਹੀ ਆ ਕਹਿੰਦੀ ਮੈਂ, ਤੇਰੀ ਮੈਂ ਪਕਾਊਂ ਰੋਟੀ ਅੱਜ। ਕੋਈ ਨਾ, ਮੈਂ ਪਹਿਲੀ ਬਹਾਨਾ ਲਾ ਦੂੰਗੀ ਵੀ ਮੈਂ ਬਿਮਾਰ ਹੋ ਰਹੀ ਆ, ਮੈਥੋਂ ਖਾਈ ਤੂੰ ਪੂੜੇ। ਵੱਡੀ ਆਈ ਇਹ। ਹਾਏ ਰੱਬਾ, ਸਿਰ ਫਟੀ ਜਾਂਦਾ ਮੇਰਾ ਤਾਂ।
ਕੀ ਹੋ ਗਿਆ ਜੱਸੀ?
ਪਤਾ ਨਹੀਂ ਕੀ ਹੋ ਗਿਆ, ਸਿਰ ਫਟੀ ਜਾਂਦਾ ਇੱਥੋਂ ਇੰਨਾ, ਨਾਲ ਚੱਕਰ ਆਈ ਜਾਂਦੇ ਨੇ, ਮੈਥੋਂ ਤੁਰਿਆ ਵੀ ਨਹੀਂ ਜਾਂਦਾ ਹੈਗਾ, ਚੱਕਰ ਆਈ ਜਾਂਦੇ ਨੇ ਬਹੁਤ।
ਮੈਂ ਦੱਸਾਂ ਕਿਉਂ ਚੱਕਰ ਆਈ ਜਾਂਦੇ ਨੇ? ਮੇਰੀ ਪ੍ਰੀਤ ਭੈਣ ਆ ਗਈ, ਤੇਰੇ ਚਾਰ ਚੱਕਰ ਆਈ ਜਾਂਦੇ ਨੇ ਵੀ ਸਾਰੇ ਕੰਮ ਹੁਣ ਤੈਨੂੰ ਕਰਨੇ ਪੈਣਗੇ, ਮਾਂ ਹੈ ਨੀ ਗੀ।
ਹਾਂ, ਸੱਚੀ ਨਹੀਂ ਮੈਨੂੰ ਐਵੇਂ ਹੈਗਾ, ਤੁਹਾਡੇ ਮਨ 'ਚ ਕਿਉਂ ਗਲਤ ਹੋ ਜਾਂਦਾ ਹੁੰਦਾ ਹੈ? ਆ ਹੁਣ ਸੱਚੀ ਕਹਿੰਦੀ ਹਾਂ, ਜੇ ਪ੍ਰੀਤ ਬੈਠੀ ਸੀ ਕਿ ਮੈਂ ਆਈ ਸੀ ਦੇਖ, ਮੈਂ ਤਾਂ ਬੋਲਿਆ ਵੀ ਨਹੀਂ ਗਿਆ ਹੈਗਾ, ਮੇਰਾ ਤਾਂ ਸਿਰ ਫਟੀ ਜਾਂਦਾ ਸੀਗਾ ਉਦੋਂ।
ਅੱਛਾ, ਉਹਨੇ ਸਤਿ ਸ਼੍ਰੀ ਅਕਾਲ ਬੁਲਾਈ ਸੀ, ਫਿਰ ਉਹਦਾ ਜਵਾਬ ਦਿੱਤਾ ਨਹੀਂ ਤੈਂ।
ਸੱਚੀ ਕਹਿੰਦੇ ਬੋਲਿਆ ਹੀ ਨਹੀਂ ਗਿਆ ਹੈਗਾ ਮੇਥੋਂ, ਮੇਰੇ ਤਾਂ ਮੂੰਹ 'ਚ ਜ਼ਬਾਨ ਹੀ ਨਹੀਂ ਨਿਕਲੀ ਹੈਗੀ, ਮੇਰੇ ਤਾਂ ਸਿਰ 'ਚ ਪਤਾ ਨਹੀਂ ਕੀ ਹੋ ਰਿਹਾ, ਇੱਕੋ ਲਖਤ 'ਚ ਪਤਾ ਨਹੀਂ ਕੀ ਹੋ ਗਿਆ ਮੈਨੂੰ।
ਕੀ ਹੋ ਗਿਆ ਸਿਰ ਨੂੰ ਤੇਰੇ ਨੂੰ?
ਸੱਚੀ ਕਹਿੰਦੀ ਆ, ਮੈਨੂੰ ਤਾਂ ਐਂ ਲੱਗਦਾ ਮੈਨੂੰ ਬੁਖਾਰ ਹੋ ਰਿਹਾ, ਦੇਖੋ ਗਰਮ ਗਰਮ ਹੋ ਰਿਹਾ ਜਮੀ।
ਹਾਂ, ਮੱਥਾ ਵੀ ਗਰਮ ਪਿਆ ਤੇਰੀ, ਬਾਂਹ ਵੀ ਗਰਮ ਪਈ ਹੈ। ਫਿਰ ਮੈਂ ਐਂ ਕਰਦਾ, ਮੇਰੀ ਗੱਲ ਸੁਣ, ਪ੍ਰੀਤ ਵੀ ਬਿਮਾਰ ਹੈ, ਮੈਂ ਤੈਨੂੰ ਲੈ ਚੱਲਦਾ, ਨਾਲ ਤਾਂ ਮੈਂ ਉਹਨੂੰ ਕੋਈ ਗੋਲੀ ਗੁੱਟੀ ਲਿਆ ਦੂੰਗਾ, ਨਾਲ ਤੈਨੂੰ ਤੇਰਾ ਬਲੱਡ ਬਲੂਡ ਚੈੱਕ ਕਰਾ ਕੇ ਤੈਨੂੰ ਦਵਾਈ ਦਵਾ ਲੈਣਾ।
ਹਾਏ ਸੱਚ। ਹੂੰ।
ਆ ਚਲੀਏ।
ਨਾ ਹੁਣ ਨਹੀਂ ਮੈਥੋਂ ਤੁਰਿਆ ਜਾਂਦਾ ਹੈਗਾ, ਮੈਨੂੰ ਉਰੀ ਲਿਆ ਦਿਓ ਦਵਾਈ ਤੁਸੀਂ ਜਿਹੜੀ ਲਿਆਉਣੀ ਹੋਊਗੀ, ਮੈਥੋਂ ਤੁਰਿਆ ਨਹੀਂ ਜਾਂਦਾ ਹੈਗਾ ਸੱਚੀ।
ਫਿਰ ਮੇਰੀ ਗੱਲ ਤਾਂ ਸੁਣ ਲੈ, ਰੋਟੀ ਲਾਉਣੀ ਹੈ, ਫਿਰ ਰੋਟੀ ਤਾਂ ਖਾਣੀ ਹੈ, ਮੈਂ ਖਾਣੀ ਹੈ, ਡੈਡੀ ਨੇ, ਤੈਂ ਵੀ ਖਾਣੀ ਹੈ, ਸਮਾਂ ਸੁੱਖ ਨਾਲ ਪ੍ਰੀਤ ਵੀ ਆ ਗਈ, ਉਹ ਵੀ ਖਾ ਲੂ ਦੋ ਰੋਟੀਆਂ ਵਿਚਾਰੀ।
ਹੂੰ। ਫਿਰ ਰੋਟੀ ਤਾਂ ਲਾਉਣੀ ਆ ਹੁਣ, ਮੈਂ ਤਾਂ ਇੰਨੀ ਬਿਮਾਰ ਪਈ ਆ, ਤੁਹਾਨੂੰ ਦਿਖਦਾ ਨਹੀਂ ਹੈਗਾ? ਹੈਂ ਦੱਸ, ਜੇ ਮੈਨੂੰ ਕੁਝ ਹੋ ਗਿਆ ਪਹਿਲਾਂ ਉੱਤੇ ਮੈਂ ਡਿੱਗ ਡੁੱਗ ਗਈ ਫੇਰ ਕੀ ਕਰਾਂਗੇ?
ਉਹਨੂੰ ਐਂ ਕਹਿ ਦੋ ਪ੍ਰੀਤ ਨੂੰ, ਨਾਲ ਤਾਂ ਭਾਂਡੇ ਪਏ ਨੇ ਮਾਂਜਣ ਵਾਲੀ, ਵਿਚਾਰੀ ਆ ਤਾਂ ਗਈ ਚੱਲ ਹੁਣ ਹਨਾ, ਤੇ ਨਾਲੇ ਕਹਿ ਦੋ ਰੋਟੀ ਲਾ ਦੂਗੀ, ਜੇ ਮੰਮੀ ਹੁੰਦੀ ਫਿਰ ਤਾਂ ਲਾ ਦਿੰਦੀ ਉਹ।
ਹਾਂ। ਉਹ ਤਾਂ ਆਪ ਬਿਮਾਰ ਪਿਆ, ਹੁਣ ਉਹਨੂੰ ਕਿਵੇਂ ਕਹਾਂ ਮੈਂ?
ਲੈ ਮੇਰੇ ਜਿੰਨੀ ਬਿਮਾਰ ਤਾਂ ਨਹੀਂ, ਮੈਥੋਂ ਤਾਂ ਤੁਰ ਕੇ ਇੱਥੇ ਤੱਕ ਨਹੀਂ ਜਾਈਦਾ ਹੈਗਾ ਨਾ, ਜੇ ਮੈਂ ਡਿੱਗ ਗਈ ਭਲਾ ਫੇਰ?
ਵੀ ਨਵਾਂ ਪੰਗਾ ਪੈ ਗਿਆ।
ਕਹਿ ਦੋ ਪਲੀਜ਼ ਉਹਨੂੰ, ਉਹ ਕਰ ਲੂਗੀ ਆਪੇ ਕੰਮ।
ਚੱਲ ਕੋਈ ਨਹੀਂ, ਤੂੰ ਰੈਸਟ ਕਰ ਲੈ, ਮੈਂ ਪ੍ਰੀਤ ਨੂੰ ਕਹਿ ਦਿੰਦਾ, ਆਪੇ ਕਰ ਲਊ।
ਆਹੋ ਕਰ ਲੂਗੀ, ਉਹਦਾ ਵੀ ਤਾਂ ਘਰ ਹੈ, ਫਿਰ ਕੀ ਹੋ ਜਾਊਗਾ, ਕਹਦੇ ਬਿਮਾਰ ਹੋ ਰਹੀ ਹੈਗੀ।
ਚੰਗਾ। ਚੱਲ ਕੋਈ ਨਹੀਂ, ਕੋਈ ਨਹੀਂ, ਤੂੰ ਰੈਸਟ ਕਰ ਲੈ, ਮੈਂ ਉਹਨੂੰ ਕਹਿ ਦੇਣਾ ਕਰ ਲੂ।
ਹਾਂ ਚੰਗਾ। ਹਾਏ ਹਾਏ, ਇਹ ਤਾਂ ਮੇਰਾ ਸਿਰ ਹੋਰ ਦੁਖਣ ਲਾ ਦੂਗਾ। ਹਾਂ ਹਾਂ, ਹੁਣ ਆਇਆ ਆਰਾਮ ਜਾ, ਆਪੇ ਪਕਾਊਗੀ ਰੋਟੀ ਹੁਣ ਦੇਖੀ। ਆ ਤਾਂ ਗਈ ਹੁਣ ਉਰੇ। ਖਵਾਉਣੀ ਆ ਤੈਨੂੰ ਮੈਂ ਪੂੜੇ ਲਾ ਕੇ ਵੱਡੀ ਮੈਡਮ ਨੂੰ।
ਪ੍ਰੀਤ ਬਾਈ।
ਹਾਂ ਬਈ।
ਪੈ ਗਈ ਸੀ ਬਾਈ?
ਹੋਰ ਬਈ, ਅੱਡ ਪੈਰ ਜੇ ਦੁਖੀ ਜਾਂਦੇ, ਨਾਲ ਸਿਰ ਦੁਖੀ ਜਾਂਦਾ ਬਹੁਤ।
ਇਹੀ ਹਾਲ ਉਹਦੇ ਨਾਲ ਹੋ ਰਿਹਾ ਜੱਸੀ ਨਾਲ। ਮੈਂ ਤੇਰੀ ਭਾਬੀ ਕੋਲ ਗਿਆ ਸੀ ਹੁਣ, ਮਾਂ ਪ੍ਰੀਤ ਆਈ ਹੋਈ ਆ, ਮਾਂ ਤਾਂ ਚੱਲ ਹੈ ਨੀ ਗੀ, ਮਾਂ ਤੂੰ ਰੋਟੀਆਂ ਲਾ ਦੀ ਹਨਾ, ਸ਼ਾਮ ਨੂੰ ਸਾਰੇ ਖਾ ਲਾਂਗੇ ਆਪਾਂ। ਉਹ ਤਾਂ ਆਪ ਬਿਮਾਰ ਹੋਈ ਪਈ ਆ ਕਿੰਨਾ, ਮੈਂ ਹੁਣ ਜਾ ਕੇ ਆਇਆ ਉਹਦੇ ਲਵੇ, ਹੱਡ ਪੈਰ ਉਹ ਦੁਖੀ ਜਾਂਦੇ ਨੇ, ਬੁਖਾਰ ਹੋ ਰਿਹਾ ਹੁਣ ਤਾਂ। ਮੈਂ ਕਹਿੰਦਾ ਸੀਗਾ ਵੀ ਜੇ ਤੂੰ ਹੀ ਦੋ ਰੋਟੀਆਂ ਲਾ ਲੈ।
ਬਈ ਤੈਨੂੰ ਚੰਗਾ ਭਲਾ ਪਤਾ ਉਹਦੇ ਨਾਲੇ ਵੀ ਪਖੰਡ ਕਰਦੇ, ਕੁਛ ਨਹੀਂ ਉਹਨੂੰ ਹੋਇਆ। ਆ ਹੁਣ ਤੋਂ 2 ਮਿੰਟ ਪਹਿਲਾਂ ਚੰਗੀ ਭਲੀ ਫਿਰਦੀ ਸੀਗੀ, ਉਹਨੂੰ ਪਤਾ ਲੱਗ ਗਿਆ ਵੀ ਘਰੇ ਮੈਂ ਆ ਗਈ ਤਾਂ ਪੈ ਗਈ ਅੰਦਰ ਜਾ ਕੇ।
ਬਾਈ ਮੈਨੂੰ ਪਹਿਲਾਂ ਹੀ ਲੱਗਿਆ ਸੀਗਾ ਵੀ ਪਖੰਡ ਕਰਦੀ ਆ ਕਿਤੇ ਜਾਣ ਕੇ, ਪਰ ਮੈਂ ਆਪ ਦੇਖ ਕੇ ਆਇਆ, ਉਹਦਾ ਮੂੰਹ ਨਾ ਜਮੀ ਉਤਰਿਆ ਪਿਆ, ਲਾਲ ਪੀਲੀਆਂ ਅੱਖਾਂ ਹੋਈਆਂ ਪਈਆਂ ਨੇ ਉਹਦੀਆਂ ਸਾਰਾ।
ਤੂੰ ਬਈ ਉਹਦੀ ਗੱਲਾਂ 'ਚ ਵੀ ਆ ਗਿਆ ਮਿੰਟ 'ਚ, ਮੈਂ ਤਾਂ ਤੇਰਾ ਹਿਸਾਬ ਨਹੀਂ ਆਉਂਦਾ ਹੈਗਾ।
ਨਾ ਨਾ ਬਾਈ, ਗੱਲਾਂ 'ਚ ਥੋੜੀਆਂ ਆ, ਮੈਂ ਦੇਖ ਕੇ ਮੈਂ ਤਾਂ ਹੀ ਕਹਿਣਾ, ਸਾਰਾ ਸਰੀਰ ਗਰਮ ਪਿਆ ਉਹਦਾ।
ਦੇਖੀ ਤਾਂ ਤੂੰ ਮੈਨੂੰ ਵੀ ਇੰਨੇ ਬਈ, ਹੁਣ ਮੈਂ ਵੀ ਤਾਂ ਬਿਮਾਰ ਹੋ ਰਹੀ ਆ, ਤੈਨੂੰ ਆਪ ਨੂੰ ਆਉਣਾ ਚਾਹੀਦਾ, ਤੂੰ ਮੈਨੂੰ ਆ ਕੇ ਕਹਿਣ ਲੱਗ ਗਿਆ। ਜੇ ਮੈਂ ਬਿਮਾਰ ਸੀ ਤਾਂ ਹੀ ਤਾਂ ਮੈਂ ਉਧਰੋਂ ਆਈ ਆਂਗੀ।
ਉਹ ਤਾਂ ਠੀਕ ਹੈ ਬਾਈ, ਹੁਣ ਫਿਰ ਜੇ ਮਾਂ ਹੁੰਦੀ ਨਾ ਲੋੜ ਹੀ ਨਹੀਂ ਸੀ ਤੈਨੂੰ।
ਜਾਣ ਕੇ ਨਾਟਕ ਕਰਦੀ ਹੈ ਕਿ ਅੰਦਰ ਬੜੀ ਬੈਠੀ ਹੈਗੀ, ਇਹਨੂੰ ਐ ਵੀ ਕਿਉਂ ਆਈ ਏ ਉਰੇ।
ਚੱਲ ਬਾਈ, ਬਾਈ ਹੌਲੀ ਬੋਲ ਜੋ ਸੁਣ, ਜੇ ਉਹਨੂੰ
ਕਿਉਂ ਬੋਲਾਂ ਬਈ ਮੈਂ ਹੌਲੀ? ਕਮਾਲ ਦੀ ਗੱਲ ਹੋ ਰਹੀ ਹੈ, ਮੇਰੇ ਹੀ ਸਰੀਕਾ ਹੁੰਦਾ ਇਹਨੂੰ ਹਰੇਕ ਵਾਰੀ।
ਕਲੇਸ਼ ਪਊਗਾ ਮਾਂ ਘਰੇ ਤਾਂ ਕਹਿਣਗੇ।
ਕਲੇਸ਼ ਪਊਗਾ, ਪਹਿਲਾਂ ਕਿਹੜਾ ਕਲੇਸ਼ ਨਹੀਂ ਪੈਂਦਾ ਹੈਗਾ ਵੀ ਬੰਦਾ ਦੇਖ ਤਾਂ ਲਵੇ ਵੀ ਬਿਮਾਰ ਹੈਗੀ।
ਲੈ ਐਂ ਥੋੜੀ ਕਰ ਦਿੰਦਾ ਬਾਈ।
ਤੂੰ ਵੀ ਉਹਦੀ ਬੋਲੀ ਬੋਲੀ ਜਾਂਦੇ ਹੁਣ,
ਬਾਈ ਉਹਦੀ ਬੋਲੀ ਕਿੱਥੋਂ ਬੋਲਦਾ? ਜੇ ਉਹਦੀ ਬੋਲੀ ਬੋਲਦਾ ਤੈਨੂੰ ਥੋੜੀ ਘਰੇ ਲੈ ਕੇ ਆਉਣਾ ਸੀਗਾ ਮੈਂ।
ਹੋਰ ਕੀ ਕਰੀ ਜਾਂਦੇ ਬਈ? ਮੇਰੀ ਗੱਲ ਸੁਣ, ਜੇ ਮੇਰਾ ਜਲੂਸ ਕਢਵਾਉਣਾ ਤੇ ਤਾਂ ਮੈਨੂੰ ਨਾ ਲਿਆਉਂਦਾ ਉਰੇ।
ਲੈ ਫਿਰ ਤਾਂ ਹੀ ਲੈ ਕੇ ਆਇਆ ਮੈਂ ਕਿਹਾ ਚੱਲ ਮੇਰੀ ਭੈਣ ਮੇਰੇ ਘਰੇ ਆਊਗੀ, ਉੱਥੇ ਜਾਂਦੀ ਆ ਹੋਰ ਮਿਲਦਾ।
ਤਾਂ ਹੀ ਲੈ ਕੇ ਆਇਆ, ਤਾਂ ਹੀ ਲੈ ਕੇ ਆਇਆ।
ਐਂ ਕਾਹਤੋਂ ਕਰਦੀ ਹੁੰਨੀ ਆ ਤੂੰ?
ਕੀ ਹੋ ਗਿਆ?
ਕੁਛ ਨਹੀਂ
ਕੀ ਤੇਰੇ ਤਾਂ ਕੰਡੇ ਬੀਜੇ ਹੋਏ ਨੇ ਸਾਰੇ।
ਨਾ ਕੀ ਕੰਡੇ ਵਿੱਚ ਨੇ ਮੇਰੇ?
ਨਾ ਮੇਰੀ ਗੱਲ ਸੁਣ, ਹੁਣ ਤਾਂ ਤੂੰ ਚੰਗੀ ਭਲੀ ਫਿਰਦੀ ਸੀ, ਹੁਣ ਤੇਰੇ ਸਿਰ ਵੀ ਦੁਖਣ ਲੱਗ ਗਿਆ ਮਿੰਟਾਂ 'ਚ ਮੈਨੂੰ ਦੇਖ ਕੇ।
ਪ੍ਰੀਤ, ਸਿਰ ਦੁਖਦਾ ਹੈ, ਸਿਰ ਦੁਖਦਾ ਇਹਦਾ, ਤਾਂ ਹੀ ਕਹਿਣਾ ਮੈਂ, ਉਹੀ ਨਹੀਂ ਕਹਿੰਦਾ ਹੈਗਾ।
ਦੇਖ ਲੈ ਦੇਖ ਲੈ ਕਿਵੇਂ ਬੋਲਦੀ ਹੈਗੀ। ਜੇ ਦੁੱਖ ਦਾ ਤਾਂ ਹੀ ਕਿਹਾ ਇਹਨੂੰ ਰੋਟੀ ਨੂੰ, ਨਹੀਂ ਪਹਿਲਾਂ ਮੈਂ ਕਿੱਦੇ ਕਿਹਾ ਇਹਨੂੰ ਰੋਟੀ ਨੂੰ ਵੀ ਰੋਟੀ ਬਣਾ ਦੇ।
ਆਹੋ ਆਹੋ, ਤੂੰ ਤਾਂ ਕੁਛ ਨਹੀਂ ਕਹਿੰਦੀ ਹੈਗੀ, ਸਾਰੇ ਘੰਟੇ ਤਾਂ ਬਈ ਤੇਰੇ ਬੀਜੇ ਹੋਏ ਨੇ, ਜਾਣ ਕੇ ਇਹਨੂੰ ਸਿਖਾ ਕੇ ਭੇਜਿਆ ਗਿਆ ਅੰਦਰੋਂ।
ਨਾ
ਇਹਨੇ ਕਾਹਨੂੰ ਸਿਖਾਇਆ ਹੈ ਪ੍ਰੀਤ? ਮੈਨੂੰ ਪਤੀ ਹੈ ਹੁਣ ਇਹ ਬਿਮਾਰ ਹੋ ਰਹੀ ਹੈ।
ਕਿ ਉਹਦੀ ਬਿਮਾਰੀ ਤਾਂ ਦਿਖ ਗਈ, ਮੇਰੀ ਬਿਮਾਰੀ ਤੈਨੂੰ ਦਿਖੀ ਨਹੀਂ ਹੈਗੀ।
ਬਈ ਮੈਂ ਤਾਂ ਖੜੇ ਵੀ ਨਹੀਂ ਹੋਇਆ ਜਾਂਦਾ ਸੀ, ਮੈਂ ਤਾਂ ਹੁਣ ਵੀ ਮਸਾਂ ਉੱਠ ਕੇ ਆਈ ਆਂ ਅੰਦਰ, ਮੈਂ ਪਤਾ ਨਹੀਂ ਕਾਹਤੋਂ ਰੌਲਾ ਜਿਹਾ ਪਾਈ ਜਾਂਦੇ ਨੇ, ਕਰਾਈ ਜਾਂਦੇ ਨੇ ਇੰਨੇ।
ਆਹੋ, ਲੜਾਈ 'ਚ ਹਿੱਸਾ ਦੇਣ ਤਾਂ 2 ਮਿੰਟਾਂ 'ਚ ਆ ਗਈ, ਉਹ ਤਾਂ ਤੈਨੂੰ ਕੁਛ ਹੋਇਆ ਨਹੀਂ ਹੈਗਾ।
ਉਹ ਤਾਂ ਫਿਰ ਸੁਣ ਕੇ ਆਉਂਗੀ ਹੁਣ, ਜਦੋਂ ਆਉਂਦੀ ਫੇਰ ਕਹਿੰਦੀ ਵੀ ਉਹ ਪਈ ਅੰਦਰ।
ਆਉਂਗੀ ਆਉਂਗੀ, ਮੈਨੂੰ ਸਾਰਾ ਪਤਾ ਬਾਈ, ਉਂਗਲਾਂ ਤੇ ਚੜਿਆ ਹੋਇਆ ਤੂੰ ਵੀ ਘੱਟ ਨਹੀਂ ਹੈਗੇ ਇਹਦੀ।
ਸਾਰਾ ਤੈਨੂੰ ਪਤਾ ਹੈ ਸਾਰਾ ਵੱਡੀ
ਚੱਲ ਨੂੰ ਚੁੱਪ ਕਰ ਜਾ, ਕਿਉਂ ਪਕਾਈ ਕੁੱਤੀ ਆ ਬਾਈ ਤੈਂ?
ਹਾਂ, ਚੁੱਪ ਕਰ ਜਾ। ਕਿਉਂ ਚੁੱਪ ਕਰ ਜਾ ਮੈਂ?
ਹਾਂ, ਮੂੰਹ ਤਾਂ ਮਰੂ ਚਪੇੜਾ, ਮੈਂ ਲੱਗਿਆ ਬਕਵਾਸ ਕਰਨ।
ਮਾਰ ਮੂੰਹ ਤੇ ਫਿਰ, ਜਦ ਹੱਥ ਖੁੱਲ ਗਏ ਤੇਰੇ, ਹੁਣ ਹੱਥ ਵੀ ਚੱਕਣ ਲੱਗ ਗਏ ਮੇਰੇ ਤੇ।
ਹਾਂ, ਚਕਾਏਗੀ ਵੀ ਹਾਲ ਹੱਲੀ ਨਹੀਂ ਜਦ ਕੋਈ।
ਚਕਾਂਗੇ ਚਕਾਉਣ ਨੂੰ ਮੈਂ ਕੀ ਕਰਤਾ?
ਹਾਂ, ਮੈਂ ਕੀ ਕਰਤਾ?
ਉਹਨੂੰ ਤਾਂ ਕੀ ਕਹਿਣਾ ਸੀਗਾ ਵੀ ਮੇਰੀ ਭੈਣ ਬਿਮਾਰ ਹੈ, ਦੋ ਰੋਟੀਆਂ ਲਾ ਦੇ।
ਕਲੇਸ਼ ਪਾਉਣ ਖਾਤਰ ਨਹੀਂ ਤੈਨੂੰ ਲੈ ਕੇ ਆਇਆ ਸੀਗਾ, ਮੈਨੂੰ ਐਸ ਵੀ ਚੱਲ ਘਰੇ ਆਏਂਗੀ, ਰੋਟੀ ਟੁੱਕ ਖਾ ਲੇਂਗੀ। ਹੁਣ ਜੇ ਬਿਮਾਰ ਹੋ ਰਹੀ ਹੈ, ਤੂੰ ਲਾ ਦੇ, ਨੁਕਸਾਨ ਹੋ ਜੂ ਕੋਈ।
ਬਸ ਬਈ ਬਸ, ਉਹ ਤਾਂ ਮੈਂ ਪਾਗਲ ਦੀ ਜਿਹੜਾ ਤੇਰੇ ਤੇ ਵਿਸ਼ਵਾਸ ਕਰ ਲਿਆ। ਇਹ ਤਾਂ ਮੈਂ ਭੁੱਲ ਗਈ ਸੀ ਵੀ ਤੂੰ ਤਾਂ ਉਹਦੇ ਰੰਗਾਂ 'ਚ ਰੰਗਿਆ ਹੋਇਆ ਹੁਣ।
ਵਿਸ਼ਵਾਸ ਕਰ ਲਿਆ।
ਤੂੰ ਹੁਣ ਸਾਡੇ ਕਿੱਥੇ ਸੁਣਦਾ ਬਈ? ਤੈਨੂੰ ਤਾਂ ਉਹਦੇ ਦੁੱਖ ਦੁੱਖ ਲੱਗਦੇ ਨੇ, ਸਾਡੇ ਥੋੜੀ ਲੱਗਦੇ ਨੇ ਤੈਨੂੰ।
ਨਾ। ਮੇਰੀ ਗੱਲ ਸੁਣ, ਜੇ ਤੂੰ ਰੋਟੀ ਲਾ ਦੇਂਗੀ ਫੇਰ ਕਿਹੜਾ ਤੈਨੂੰ ਫਾਹਾ ਆ ਜਾਊਗਾ ਹੈ? ਹੁਣ ਜਿੰਨੇ ਟਾਈਮ ਤੇ ਤੂੰ ਬੋਲੀ ਜਾਂਦੀ ਹੈ, ਰੋਟੀ ਲਾ ਆਂਦੀ।
ਨਾ ਤੈਨੂੰ ਕਿਹੜਾ ਭਾਬੀ ਆ ਜਾਊਗਾ ਫਾਹਾ? ਮੰਮੀ ਜਾ ਰਹੀ ਹੈਗੀ ਪਿੰਡ, ਹੁਣ ਵੀ ਤਾਂ ਚੰਗੀ ਭਲੀ ਪਿੱਛੋਂ ਕੰਮ ਕਰੀ ਨਹੀਂ, ਸਾਡੇ ਨਾਲ ਕਿਸ ਤਰੀਕਾ ਹੋ ਜਾਂਦਾ ਤੈਨੂੰ?
ਉਹ ਹੁਣ ਹੋ ਕੀ ਗਿਆ ਉਹਦਾ ਦੱਸ ਦਿਓ।
ਹੋਣਾ ਕੀ ਸੀਗਾ, ਮੈਂ ਬਿਮਾਰ ਹੋ ਰਹੀ ਹੈਗੀ, ਆਖੇ ਉਹਨੂੰ ਕਹਿੰਦੇ ਭਾਂਡੇ ਮਾਂਜ ਨੂੰ ਰੋਟੀ ਲਾ ਲੂ।
ਫਿਰ ਪ੍ਰੀਤ ਇਹ ਵੀ ਤਾਂ ਬਿਮਾਰ ਹੋ ਰਹੀ ਆ, ਇਹ ਤੇਰੇ ਜ਼ਿਆਦਾ ਬਿਮਾਰ ਹੈ।
ਬਿਮਾਰ ਹੋ ਰਹੀ ਸੀ ਡੈਡੀ, ਮੈਂ ਕਿਹਾ ਮੈਂ ਰੋਟੀ ਲਾ ਦੂਗੀ ਚੱਲ।
ਫਿਰ ਰਲ ਮਿਲ ਕੇ ਕਰ ਲਓ ਪੁੱਤ, ਇਹ ਤਾਂ ਕੀ ਹੋਇਆ
ਹਾਂ ਹਾਂ,
ਜਾਂ ਤਾਂ ਭਾਈ ਆਉਂਦੀ ਨਾ ਉਰੇ, ਨਾਲੇ ਫਿਰ ਆਪਦਾ ਘਰ ਸਮਝਦੀ ਹੈ, ਨਾਲੇ
ਹੁਣ ਗੱਲ ਫਿਰ?
ਆਉਂਦੀ ਨਹੀਂ ਸੀ ਮੈਂ ਤਾਂ ਬਈ, ਮੈਨੂੰ ਤਾਂ ਹਾਲੇ ਕਹੇ ਧੱਕੇ ਨਾਲ,
ਆਉਂਦੀ ਹੈ।
ਪਰ
ਮੈਂ ਨਹੀਂ ਆਉਂਦੀ ਸੀਗੀ।
ਫਿਰ ਤੂੰ ਰੋਟੀ ਲਾ
ਮੈਂ ਤਾਂ ਸੁੱਖ ਦਾ ਮਰ ਲੈ ਗਿਆ
ਹਾਂ,
ਸਕਦੀ ਹੈ ਹੁਣ,
ਸੀਗਾ ਵੀ
ਲਾ ਸਕਦੀ ਹੈ ਰੋਟੀ ਤੂੰ।
ਤੇਰਾ ਵੀ ਤਾਂ ਘਰ ਹੈ ਬਈ।
ਤੈਨੂੰ ਸੁੱਖ ਹੋ ਜਾਊਗਾ, ਮੈਂ ਤਾਂ ਲੈ ਕੇ ਆਇਆ ਸੀ। ਮੈਨੂੰ ਵੀ ਕਲੇਸ਼ ਪਾਈ ਹੁਣ ਸਾਰੀ ਉਰੇ।
ਬਈ ਮੈਂ ਕੰਮ ਕਰਕੇ ਆਈ ਹਾਂ, ਥੱਕ ਕੇ ਆਈ ਹਾਂ, ਮੈਂ ਤੇਰੀ ਰੋਟੀ ਨਹੀਂ ਪਕਾਉਣਾ ਹੀ ਉਰੇ।
ਪਹਿਲਾਂ ਤਾਂ ਤੇਰੀ ਗਲਤੀ ਆ, ਤੂੰ ਲੈ ਕੇ
ਹਾਂ
ਉਹ ਕੰਮ ਤਾਂ ਬਈ ਜੇ ਕਰਨਾ
ਕਿਉਂ ਆਇਆ?
ਉਹ ਬਾਪੂ ਮੈਂ ਤਾਂ ਲਿਆ, ਮੈਂ ਕਿਹਾ ਚੱਲ ਮਾਂ ਨਹੀਂ ਹੈਗੀ, ਇਹ ਬਾਨਾ ਘਰੇ ਆ ਜੂ, ਜੋ ਉੱਥੇ ਨੂੰ ਦਾਣਾ
ਪਊਗਾ ਜੇ ਆਵੇਂਗੀ ਉਰੇ।
ਮਾਂ ਨਹੀਂ ਹੈਗੀ ਨਾ, ਕਲੇਸ਼ ਕਰਦਾ ਹੁੰਦਾ।
ਪਾਣੀ ਦਿੰਦੇ ਖਵਾਉਣ ਵਾਸਤੇ।
ਅੱਜ ਐਸੀ ਵੀ ਸੁੱਖ ਦਾ ਸਾਹ ਲੈ ਲਾਂਗੇ, ਨਿਕਲੀ ਹੋਈ ਆ ਉਹ ਇੱਥੇ, ਹੁਣ ਆ ਗਈ, ਕਲੇਸ਼ ਫੇਰ ਪਾ ਕੇ ਧਰਤਾ ਕਰੇ।
ਕਰਾਂ
ਹਾਂ, ਨਾ ਫਿਰ ਕੰਮ ਕਰਨਾ
ਬਸ
ਕੀ ਕਰਾਂ ਕੀ?
ਪਊਗਾ, ਰੋਟੀ ਪਕਾਇਆ ਕਰ ਬਈ ਆ ਕੇ, ਅੱਗਾ ਤੇ ਆਉਂਦੀ ਹੁੰਦੀ ਆ ਉਰੇ।
ਆਹੀ ਸੁਣਨੇ ਰਹਿ ਗਿਆ ਤੀ ਮੇਰੇ ਬਾਕੀ।
ਪਰ ਹੋਰ ਕੀ ਆ ਬਾਈ, ਜਿਹੜੀ ਸੱਚੀ ਗੱਲ ਆ ਫਿਰ ਕਹਿਦੀ, ਹੋਰ ਕੀ ਆ।
ਰਹਿ ਗਿਆ ਸੀ ਸੁਣਨਾ। ਉਧਰੋਂ ਮੈਂ ਜਾਣਾ ਕੰਮ ਤੇ, ਦੱਸ ਅਜੇ ਕੋਈ ਰੋਟੀ ਨਹੀਂ ਟੁੱਕ ਨਹੀਂ, ਤੁਸੀਂ ਆਪਦਾ ਕਾਟੋ ਕਲੇਸ਼ ਪਾ ਲਿਆ ਕਰੋ।
ਜੇ ਨਾ ਆਉਂਦੀ ਮੈਂ ਤਾਂ ਆਪੇ ਬਣਾ ਲਾਂਦੀ, ਚੱਲ ਹੌਲੀ ਹੌਲੀ ਕਿਵੇਂ ਮਰਜ਼ੀ ਲਾਉਂਦੀ।
ਮੇਰੇ ਤਾਂ ਪਹਿਲੇ ਹੀ ਨਹੀਂ ਸੀ ਜੀ ਕਰਦਾ ਉਰੇ ਆਉਣ ਨੂੰ। ਮੈਂ ਤਾਂ ਇਹ ਸੋਚ ਲਿਆ ਸੀਗਾ ਵੀ ਚੱਲ ਮੇਰੇ ਭਾਈ ਨੇ ਸਾਰਾ ਕੁਝ ਭੁੱਲ ਕੇ ਮੈਨੂੰ ਦੁਬਾਰੇ ਬੁਲਾ ਤਾਂ ਲਿਆ, ਪਰ ਮੈਨੂੰ ਕੀ ਪਤਾ ਸੀਗਾ ਤੂੰ ਨਹੀਂ ਸੁਧਰ ਸਕਦਾ ਹੈਗਾ, ਤੂੰ ਤਾਂ ਉਹੇ ਜਿਹੇ ਦਾ ਉਹੇ ਜਿਹਾ ਹੀ ਹੈ, ਤੂੰ ਤਾਂ ਆਪਣੀ ਜਨਾਨੀ ਦਾ ਹੀ ਹੈ।
ਸੁਧਰਦਾ ਕੋਈ ਵੀ ਨਹੀਂ ਪੁੱਤ ਇੱਥੇ, ਕੋਈ ਨਹੀਂ ਸੁਧਰਦਾ ਇੱਥੇ।
ਹਾਂ, ਤੂੰ ਤਾਂ ਪਾਪਾ ਬਸ ਰਹਿ, ਤੇਰੇ ਨਾਲ ਤਾਂ ਮੈਂ ਤਾਂ ਤੈਨੂੰ ਬੁਲਾਇਆ ਹੈਗਾ, ਨਾ ਮੈਨੂੰ ਬੁਲਾਉਣ ਦੀ ਲੋੜ ਹੈ ਤੈਨੂੰ।
ਹਾਂ, ਬੁਲਾਇਆ ਨਾ ਬੁਲਾਇਆ।
ਹਾਂ, ਬਿਨਾਂ ਗੱਲ ਤੋਂ ਬੋਲੀ ਜਾਂਦਾ ਮੇਰੇ ਨਾਲ ਹੀ।
ਹਾਂ, ਫਿਰ ਕਲੇਸ਼ ਕਰਦੀ ਆਈ ਆ ਤੂੰ ਇੱਥੇ।
ਫਿਰ ਜੇ ਨਹੀਂ ਬੁਲਾਉਣਾ ਉਰੇ ਵੀ ਨਾ ਆਇਆ ਕਰ ਭਾਈ, ਅਸੀਂ ਕੀ ਲੱਗਦੇ ਆਂ ਤੇਰੇ?
ਉੱਥੇ ਵੀ ਤਾਂ ਕੰਮ ਕਰਦੀ ਆ, ਜੇ ਇੱਥੇ ਮਾੜਾ ਮੋਟਾ ਨਾਲ ਹੱਥ ਵਟਾ ਲੇਗੀ ਕੀ ਹੋ ਜਾਊਗਾ?
ਕਿਉਂ ਕਰ ਲੂੰਗੀ ਮੈਂ? ਰੋਟੀ ਥੋੜੀ ਪਕਾਉਣੀ ਆ ਮੈਂ ਤੁਹਾਡੀਆਂ ਉਰੇ।
ਹਾਂ।
ਚੱਲ ਬਾਈ ਮਗਜ ਨਾ ਮਾਰ, ਤੂੰ ਤਾਂ ਆਪਣੀ ਸਹੇਲੀ ਕੇ ਘਰੇ ਵਗ ਜਾ,
ਹਾਂ,
ਹਾਂ।
ਕਲੇਸ਼ ਨਾ ਹੱਥ ਪਰੇ ਤੇਰੇ।
ਜਾਨੀ ਆ ਮੈਂ ਉਰੇ ਰਹਿ ਕੇ ਰਾਜੀ ਵੀ ਨਹੀਂ ਹੈਗੀ ਬਈ।
ਹਾਂ ਹਾਂ, ਰਾਜ ਨਹੀਂ ਲੈ ਕੇ ਆਏਗੀ।
ਮੈਂ ਤਾਂ ਪਹਿਲੀ ਉਹਨਾਂ ਦੇ ਘਰੇ ਆਉਂਦੀ ਸੀ, ਤੂੰ ਹੀ ਲੈ ਭੈਣੇ, ਆ ਜਾ ਆ ਜਾ।
ਉਹ ਸੁੱਖ ਹੁੰਦਾ ਭੈਣ ਭਾਈ ਦਾ ਸੁੱਖ ਹੁੰਦਾ, ਤਾਂ ਲੈ ਕੇ ਆਇਆ ਸੀ ਮੈਂ ਤਾਂ ਤੈਨੂੰ।
ਹਾਂ, ਸੁੱਖ ਹੁੰਦਾ ਹੈ। ਮੈਨੂੰ ਤਾਂ ਹੈ ਨਹੀਂ ਸੁੱਖ, ਮੈਨੂੰ ਤਾਂ ਤੇਰਾ ਕੋਈ ਸੁੱਖ ਨਹੀਂ, ਨਾ ਮੈਨੂੰ ਉਹਦਾ ਸੁੱਖ ਹੈ ਕੋਈ।
ਹਾਂ, ਸਾਨੂੰ ਕਿਹੜਾ ਪਤਾ ਕੋਈ ਸੁੱਖ ਹੈ, ਸਾਨੂੰ ਤਾਂ ਇਹ ਸੀਗਾ ਵੀ ਇਹ ਬਿਮਾਰ ਆ, ਤੂੰ ਰੋਟੀ ਲਾ ਦੇਂਗੀ, ਸਾਨੂੰ ਕੀ ਪਤਾ ਸੀਗਾ।
ਹਾਂ, ਚੱਲ ਕੋਈ ਨਾ, ਮੈਂ ਦੇਖ ਲਿਆ ਬਸ।
ਹਾਂ, ਜਾ ਬਾਇਆ ਚੱਕ ਝੋਲਾ ਪਿਆ ਉਹਦਾ, ਜਾ ਭਾਈ।
ਜਾਨੀ ਆ, ਮੈਨੂੰ ਵੀ ਸ਼ੌਕ ਨਹੀਂ ਹੈਗਾ ਉਰੇ ਰਹਿਣ ਦਾ ਤੁਹਾਡੀ।
ਦੇਖ ਲਿਆ, ਹੁਣ ਤਾਂ ਲੱਗ ਗਿਆ ਪਤਾ।
ਸ਼ੌਂਕ ਨਹੀਂ ਹੈਗਾ।
ਮੈਂ ਪਾਗਲ ਨਹੀਂ ਹੈਗਾ ਜਿਹੜਾ ਤੈਨੂੰ ਭੌਂਕਦਾ ਹੁੰਨਾ ਵੀ ਨਾ ਭਾਈ ਨਾ ਇਹਨਾਂ ਨੂੰ ਸਿਰ ਚੜਾ ਲਿਆ ਆ ਚੜਾ ਕੇ ਮੋਟਰਸਾਈਕਲ ਤੇ ਇੱਥੇ।
ਚੱਲ ਬਾਪੂ, ਮੈਂ ਤਾਂ ਕੁਝ ਹੋਰ ਸੋਚ ਕੇ ਲੈ ਕੇ ਆਇਆ ਸੀਗਾ, ਮੈਨੂੰ ਕਿਉਂ ਸੀ ਆਹ ਗੱਲ ਕਹਾਣੀ ਬਣ ਗਈ।
ਸੋਚ ਕੇ ਆਪ ਲਾ ਲੈ, ਜੇ ਕੁੜੀ ਤੰਗ ਹੈਗੀ, ਸਿਰ ਦੁਖਦਾ, ਕੋਈ ਬੁਖਾਰ ਹੁੰਦਾ, ਰੋਟੀਆਂ ਦਾ ਕੀ ਆਪ ਲਾ ਲੈਂਦੇ ਆ, ਐਦੂ ਤਾਂ ਚੰਗੀਆਂ ਹੀ ਖਾਵਾਂਗੇ।
ਚੱਲ ਕੋਈ ਨਹੀਂ ਬਾਪੂ,
ਨਾਲੇ ਤਾਂ ਬੰਦਾ ਆਪਦਾ ਘਰ ਸਮਝੇ, ਨਾਲੇ ਰੋਟੀ ਨਹੀਂ ਪਕਾਉਂਦੀ ਹੈਗੀ, ਨਾਲੇ ਤਾਂ ਮੇਰਾ ਘਰ ਹੈ, ਮੇਰਾ ਘਰ ਹੈ, ਨਾਲੇ ਮੇਰੇ ਹਿੱਸੇ ਨੇ ਹੈ, ਨਾਲੇ ਰੋਟੀ ਨਹੀਂ ਪਕਾ ਸਕਦੀ ਹੈਗੀ।
ਚੱਲ
ਆਹ ਹਿੱਸੇ ਦਾ ਮੈਂ
ਦੱਸ ਬੰਦਾ
ਕੋਈ ਨਹੀਂ, ਤੂੰ ਵੀ ਬਿਮਾਰ, ਤੂੰ ਵੀ ਘੱਟ ਬੋਲੋ ਮਾੜਾ ਜਿਹਾ, ਜਾਂ ਤੂੰ ਆਰਾਮ ਕਰ ਲੈ, ਮੈਂ ਤੇ ਬਾਪੂ ਆਪੇ ਰੋਟੀ ਲਾ ਲਾਂਗੇ।
ਦਿੰਨਾ ਉਹਨਾਂ ਨੂੰ ਮਰੱਬੇ ਹਿੱਸੇ ਇਹਨਾਂ ਦੇ। ਹਾਂ
ਜਾਨੀ ਆ, ਨਾਲੇ ਮੇਰਾ ਕਿਹੜਾ ਜੀ ਕਰਦਾ ਹੈ ਵੀ ਸੋਥੋਂ ਰੋਟੀ ਬਣਵਾਵਾਂ। ਜੇ ਮੈਂ ਠੀਕ ਹੁੰਦੀ ਆਪੇ ਬਣਾ ਲੈਂਦੀ, ਨਾ ਉਹਨੂੰ ਕਹਿਣ ਦੀ ਲੋੜ ਪੈਂਦੀ ਜਿਹੜੀ ਇੰਨਾ ਕੁੱਤ ਕਲੇਸ਼ ਕਰਕੇ ਗਈ ਆ ਹੁਣ।
ਚੱਲ ਭਾਈ, ਹੁਣ ਜਦੋਂ ਤਕਲੀਫ ਆ ਸਰੀਰ ਨੂੰ ਫਿਰ ਕਰ ਵੀ ਕੀ ਸਕਦੇ ਆ, ਤੂੰ ਆਰਾਮ ਕਰ ਲੈ ਜਾ ਕੇ।
ਤੂੰ ਪੈ ਜਾ, ਰੋਟੀ ਰੂਟੀ ਤਾਂ ਚਲੋ ਖਾਣੀ ਆ, ਅਸੀਂ ਬਣਾ ਲਾਂਗੇ ਮੈਂ ਤੇ ਬਾਪੂ ਰਲ ਕੇ।
ਆਹੋ ਚੱਲ ਤੂੰ ਐਂ ਕਰ ਓਏ, ਗੰਡੇ ਗੁੰਡੇ ਦੇ ਚੀਰ, ਮੈਂ ਆਟਾ ਗੁੰਨ ਦਾਂਗਾ, ਦੋ ਰੋਟੀਆਂ ਨੇ ਹੁਣ ਲਾ ਦਿੰਨੇ ਆ, ਇਹਨੂੰ ਲਿਆ ਦੇ ਬ੍ਰੈਡ ਬਰੋਡ ਉੱਥੋਂ ਜਾ ਕੇ।
ਚੰਗਾ ਬਾਪੂ, ਆ ਜਾ।
ਉਹ ਚੀਰ ਲਾ ਹੁਣ ਮਾਮਾ।
ਬਸ ਬਾਪੂ, ਆ ਲਾਸਟ ਹੀ ਰਹਿ ਗਿਆ, ਚੀਰੇ ਗਏ ਸਾਰੇ ਬਸ। ਆ ਧਨੀਆ ਵੱਢਤਾ ਮੈਂ ਸਾਰਾ, ਆ ਟਮਾਟਰ ਕੱਟੇ ਪੈਣੇ।
ਚੱਲ ਬਸ ਬਸ ਆਟਾ ਵੀ ਗੁੰਨ ਤਾਂ ਮੈਨੂੰ ਮੇੜਤਾ ਕੰਮ।
ਗੁੰਨ ਤਾਂ ਚੱਲ ਵਧੀਆ।
ਨਾ ਕੀ ਕਰਨ ਲੱਗੇ ਹੋਏ ਹੋ ਤੁਸੀਂ?
ਜੰਮਦਿਆਂ ਨੂੰ ਰੋਨੇ ਆ, ਆਪਦਿਆਂ ਨੂੰ ਰੋਟੀ ਪਕਾਉਣੇ ਆ, ਹੋਰ ਕੀ ਕਰਦੇ ਆ?
ਨਾ ਮਹਾਰਾਣੀ ਕਿੱਥੇ ਆ? ਹੁਣ ਇੱਕ ਦਿਨ ਵੀ ਨਹੀਂ ਰੋਟੀ ਬਣੀ ਉਹ ਤੋਂ।
ਮਹਾਰਾਣੀ ਦਿਸ ਗਈ ਤੈਨੂੰ, ਉਹਨੂੰ ਚੱਕਰ ਆਈ ਜਾਂਦੇ ਆ ਵਿਚਾਰੀ ਨੂੰ, ਸਿਰ ਦੁਖਦਾ ਹੀ ਪੈ ਗਿਆ ਸੀ, ਆਖਿਆ ਆਪੇ ਲਾ ਲਾਂਗੇ।
ਅੱਛਾ, ਉਹ ਵਿਚਾਰੀ ਹੋ ਗਈ।
ਹਾਂ
ਮੈਨੂੰ ਵੀ ਬੁਖਾਰ ਦੀਗਾ ਇੰਨਾ, ਉਦਣ ਉੱਠ ਕੇ ਰੋਟੀ ਵੀ ਬਣਾ ਕੇ ਦਿੱਤੀ, ਡੰਗਰਾਂ ਦਾ ਵੀ ਕਰਕੇ ਆਈ ਤੀ ਮੈਂ।
ਚੱਲ
ਉਹ ਤੇਰੇ ਤਾਂ ਬਹਾਨੇ ਹੁੰਦੇ ਨੇ, ਤੇਰਾ ਤਾਂ ਪਤਾ ਹੀ ਹੈਗਾ, ਉਹਨੇ ਤਾਂ ਅੱਜ ਕਿਹਾ ਹੈਗਾ।
ਆਹੋ, ਮੇਰੇ ਤਾਂ ਬਹਾਨੇ ਹੀ ਹੁੰਦੇ ਨੇ।
ਚੱਲ ਕੋਈ ਨਾ ਮਾਂ, ਜੇ ਅਸੀਂ ਬਣਾ ਲਾਂਗੇ ਫਿਰ ਕੀ ਹੋ ਗਿਆ? ਹੁਣ ਜੇ ਘਰੇ ਕੋਈ ਬੰਦਾ ਬਿਮਾਰ ਹੈ, ਧੱਕਾ ਥੋੜੀ
ਹਾਂ
ਨਾ ਤੁਸੀਂ ਚੰਗੇ ਲੱਗਦੇ ਹੋ, ਜੇ ਕੋਈ ਆ ਜਾਵੇ ਕੀ ਕਹੂ ਅਗਲਾ ਵੀ ਬੰਦੇ ਲੱਗੇ ਹੋਏ ਨੇ ਰੋਟੀਆਂ ਬਣਾਉਣ ਇਹਨਾਂ ਦੇ।
ਕਰਨਾ। ਕੋਈ ਨਹੀਂ, ਫਿਰ ਮਾੜਾ ਕੰਮ ਥੋੜੀ ਕਰਦੇ ਆ, ਆਪਦੇ ਖਾਣ ਨੂੰ ਰੋਟੀ ਸਬਜ਼ੀ ਬਣਾ ਰਹੇ ਆ ਮਾਂ, ਐਡੀ ਕੀ ਗੱਲ ਹੈ?
ਫਿਰ ਕਿੱਡੀ ਗੱਲ ਆ, ਜਿਹੜੇ ਰੋਜ਼ ਵਿਚਾਰੇ ਹੱਥ ਫੂਕਦੇ ਆ, ਬਾਕੀ ਤੇਰਾ ਲਾਡਲੀ ਦਾ ਕਰਾਇਆ ਕਰਾਇਆ ਸਾਰਾ।
ਉਹੀ ਤਾਂ
ਨਾ ਲਾਡਲੀ ਨੇ ਹੁਣ ਕੀ ਕਰਤਾ?
ਦੱਸ ਦੇ ਕੀ ਕਰਤਾ ਇਹਨੂੰ,
ਕਰਨਾ ਕੀ ਹੈ ਮਾਂ, ਪ੍ਰੀਤ ਨੂੰ ਫੋਨ ਕਰਿਆ ਸੀਗਾ, ਮਾਂ ਭਾਈ ਤੂੰ ਘਰੇ ਆ ਜਾ ਕਰ, ਕਾਹਨੂੰ ਐਵੇਂ Lovepreet ਘਰੇ ਜਾਨੀ ਹੈ। ਉਹਨੂੰ ਲੈ ਕੇ ਆ ਗਿਆ। ਉਹ ਮੂਹਰੇ ਮੈਨੂੰ ਕੀ ਸੀ, ਪ੍ਰੀਤ ਬਿਮਾਰ ਬੈਠੀ ਹੈ ਦੂਜੀ ਜੱਸੀ ਆਪਣੀ। ਪ੍ਰੀਤ ਕਹਿੰਦੀ ਮੈਂ ਵੀ ਬਿਮਾਰ ਆ, ਭਾਵੇਂ ਉਹਨੂੰ ਦੇਖ ਕੇ ਰੰਗ ਫੜ ਲਿਆ ਉਹਨੇ। ਬਸ ਫਿਰ ਅੱਗੇ ਮੈਂ ਤਾਂ ਰੋਟੀ ਲਾਉਂਦੀ ਨਹੀਂ ਹੈਗੀ। ਮਾਂ ਭਾਈ ਮਾਂ ਹੈ ਨਹੀਂ, ਮਾਂ ਪ੍ਰੀਤ ਭੈਣੇ ਮੈਂ ਤਾਂ ਤੈਨੂੰ ਕਹਿਣੀ ਸੀ ਰੋਟੀ ਪਕਾਉਣ ਨੂੰ। ਚੱਲ ਵੀ ਬਸ ਵਧੇ ਸੋ ਵਧੇ, ਵਧੇ ਸੋ ਵਧੇ। ਮੈਂ ਕਹਿਤਾ ਭਾਈ ਜਿਵੇਂ ਆਈ ਉਵੇਂ ਵਗ ਜਾ, ਗੱਲ ਖਤਮ ਹੈ।
ਜਲੂਸ ਕੱਢ ਕੇ ਗਈ ਆ ਪੂਰਾ ਇੱਥੇ।
ਅੱਛਾ, ਹੁਣ ਤੁਸੀਂ ਮੇਰੇ ਤੋਂ ਬਾਅਦ ਬੁਲਾ ਕੇ ਵੀ ਉਹਦੀ ਬੇਇੱਜ਼ਤੀ ਕਰਤੀ। ਉਹ ਤਾਂ ਪਹਿਲਾਂ ਹੀ ਮੇਰੀ ਧੀ ਤਾਂ ਦੁਖੀ ਆ, ਉਹਨੂੰ ਤਾਂ ਕਈ ਦਿਨ ਹੋ ਗਏ ਪਹਿਲਾਂ ਹੀ ਨਹੀਂ ਉਹਦਾ ਸਰੀਰ ਠੀਕ ਦੀਗਾ।
ਉਹ ਮਾਂ ਉਵੇਂ ਥੋੜੀ ਬੇਇੱਜ਼ਤੀ ਕਰੀ ਆ, ਬੜਾ ਤਪਦੇ ਹੋ ਸੀ ਵੀ ਚੱਲ ਆਪਦਾ ਧੀ ਭੈਣ ਹੈ, ਆਜੂ ਘਰੇ, ਲੋਕਾਂ ਦੇ ਜਾਣ ਨਾਲ ਤਾਂ ਚੰਗੀ ਹੈ।
ਨਾ ਉਦੋਂ ਤਾਂ ਤੁਸੀਂ ਬੇਇੱਜ਼ਤੀ ਕਰਕੇ ਕੱਢਤੀ ਦੀ, ਹੁਣ ਤੁਹਾਨੂੰ ਮਤਲਬ ਤੀ ਵੀ ਰੋਟੀਆਂ ਬਣਾ ਕੇ ਖਿਲਾ ਦੂ ਤਾਂ ਲੈ ਆਏ ਹੋਏਗੇ ਉਹ।
ਉਹ ਮਾਂ ਇਹ ਮੈਨੂੰ ਥੋੜੀ ਪਤਾ ਸੀ ਵੀ ਜੱਸੀ ਬਿਮਾਰ ਹੋ ਰਹੀ ਹੈ,
ਉਹਦਾ ਦੁੱਖ ਤਾਂ ਨਹੀਂ ਦੇਖਿਆ ਤਾਂ ਨਾ, ਜੇ ਤੇਰੀ ਤੀਵੀਂ ਦਾ ਦੁੱਖ ਦਾ ਤੀ ਸਿਰ, ਉਹਦਾ ਵੀ ਤਾਂ ਕੁਝ ਦੁਖਦਾ ਹੋਣਾ, ਤਾਂ ਹੀ ਉਹਨੇ ਜਵਾਬ ਦਿੱਤਾ।
ਓ ਯਾਰ
ਉਹਦਾ ਦੁੱਖ ਨਹੀਂ ਦੇਖਿਆ।
ਪਰ ਅਸੀਂ ਕਿਹਾ ਸੀ ਵੀ ਨਾਲ ਮਦਦ ਕਰਾ ਦਾਂਗੇ, ਹੁਣ ਵੀ ਤਾਂ ਆਪ ਵੀ ਮੱਥਾ ਮਾਰੀ ਜਾਂਦੇ ਅਸੀਂ।
ਉਹ ਕਿੱਥੇ ਜਿੱਤ ਲੇਗਾ ਤੂੰ, ਇਹਨਾਂ ਦੇ ਦਿਮਾਗ ਹੀ ਪੁੱਠੇ ਨੇ।
ਓਏ
ਲੈ ਤੂੰ ਸੁੱਖ ਨੂੰ ਸੀ ਆਹ ਪਾਲਾ ਸੰਪ ਪਾਤੀ ਨਾ ਤੇਰੇ,
ਉਹੀ ਤਾਂ ਗੱਲ ਆ ਮਾਂ, ਮੈਂ ਤਾਂ ਆ ਕੇ ਭੈਣ ਤੋਂ
ਬਸ ਮੇਰੀ ਕੁੜੀ ਨੂੰ ਬੋਲਣ ਦੀ ਕੋਈ ਲੋੜ ਨਹੀਂ ਹੈਗੀ। ਨਾਲੇ ਮੇਰੀ ਗੱਲ ਸੁਣ ਲਓ, ਜਦ ਉਹਦੇ ਨਾਲ ਤੁਸੀਂ ਬਾਹਰ ਨਹੀਂ ਕਰਦੇ ਹੈਗੇ, ਚੰਗਾ ਨਹੀਂ ਵਰਤਾਓ ਕਰਦੇ, ਉਹ ਵਿਚਾਰੀ ਕੀ ਕਰੂਗੀ? ਉਹਨੂੰ ਤੁਸੀਂ ਲਿਆਏ ਵੀ ਸਾਡੀਆਂ ਰੋਟੀਆਂ ਬਣਾ ਦੂਗੀ, ਹੋਰ ਮਤਲਬ ਤੱਕ ਦੀ ਤੁਹਾਨੂੰ।
ਓਏ ਰੋਟੀ ਦਾ ਅਸੀਂ ਬਣਾ ਲਾਂਗੇ।
ਮਾਂ ਮੇਰੀ ਗੱਲ ਸੁਣ ਲੈ, ਮੈਂ ਤਾਂ ਉਹਨੂੰ ਘਰੇ ਬੁਲਾ ਕੇ ਮਾਫੀ ਮੰਗਿਆ ਵੀ ਭੈਣੇ ਹੱਥ ਬੰਨ ਕੇ ਮਾਫੀ ਮੰਗਦਾ ਤੂੰ, ਜਿਹੜੇ ਤੈਨੂੰ ਉਦੋਂ ਇੰਨਾ ਕੁੱਤਗਲੇ ਕਰਕੇ ਘਰੋਂ ਕੱਢੀ ਮੈਂ, ਠੀਕ ਹੈ।
ਨਾ ਹੁਣ ਤੇ ਇੱਥੋਂ 4 ਦਿਨ ਰਿਹਾ ਨਹੀਂ ਗਿਆ ਇੱਥੇ, ਕੀ ਕਰਨਾ ਸੀ ਤੈਂ ਆ ਕੇ? ਅਸੀਂ ਵੀ ਸੁੱਖ ਦਾ ਸੀ।
ਆ ਇੱਕ ਦਿਨ ਜੀ ਤਾਂ ਦੇਖ ਲੈ ਚੁੱਲ੍ਹੇ ਤੇ ਰੋਟੀਆਂ ਥੇਪਣ ਲਾ ਤੈਨੂੰ ਉਹਨੇ, ਕੱਲ ਨੂੰ ਦੇਖੀ ਕੱਪੜੇ ਧੋਣ ਵੀ ਲਾਊ ਤੈਨੂੰ।
ਉਹ ਫੇਰ ਕੀ ਹੋ ਗਿਆ? ਉਹ ਤੇਰੇ ਨਾਲ ਤਾਂ, ਤੇਰੇ ਨਾਲੋਂ ਤਾਂ ਸੌਖੇ ਰਹਿੰਦੇ ਸੀ, 4 ਦਿਨ ਲਾਇਆ ਆਉਂਦੀ, ਸਾਡਾ ਖੂਨ ਵੱਧ ਜਾਂਦਾ ਪਾਈਆ ਪਾਈਆ।
ਚੱਲ ਮਾਂ ਜੇ
ਆਹੋ
ਹਾਂ
ਕੰਮ ਆਉਂਦਾ ਤਾਂ ਹੀ ਹੈ, ਜੇ ਕੰਮ ਨਾ ਆਉਂਦਾ ਹੁੰਦਾ ਫਿਰ ਲੋਕਾਂ ਦਿਹਾੜੀ ਨਹੀਂ ਕੱਢ ਰਹੇ, ਆਪ ਹੀ ਬਣਾ ਰਹੇ ਹਾਂ।
ਕੋਈ ਗੱਲ ਨਹੀਂ, 4 ਦਿਨ ਵੀ ਰਹਾਂਗੀ ਦੇਖ ਲੂੰ। ਠੀਕ ਆ ਭਾਈ, ਬਣਾ ਕੇ ਖਾ ਲਿਆ ਕਰੋ।
ਹਾਂ
ਲੈ ਹੱਥ ਮੈਂ ਵੀ ਨਹੀਂ ਲਾਉਂਦੀ, ਹੁਣ ਦੇਖ ਲੂੰਗੀ ਮੈਂ।
ਚੰਗਾ ਨਾ ਲਾਵਾਂ, ਥੱਕ ਕੇ ਤੂੰ ਵੀ ਪੈ ਜਾ, ਅਸੀਂ ਆਪੇ ਪਕਾ ਕੇ ਖਵਾ ਦਾਂਗੇ ਤੈਨੂੰ ਰੋਟੀ।
ਹਾਂ।
ਆਹ ਦੇਖ ਲੈ ਬਾਪੂ, ਆਪ ਰੋਟੀ ਪਕਾ ਰਹੇ ਹਾਂ, ਆਪ ਵੀ ਛੱਤਰ ਖਾ ਰਹੇ।
ਕੀ ਦੇਖ ਲਾ, ਮੈਂ ਤਾਂ 25 ਸਾਲ ਤੋਂ ਦੇਖਦਾ ਹੋਣਾਗਾ।
ਉਹ ਮੈਨੂੰ ਕੀ ਪਤਾ ਸੀ ਵੀ ਮੈਨੂੰ ਵੀ ਮੇਰੀ ਮਾਂ ਹੁਣ ਸਰਹਾਰ ਪਾ ਦੂਗੀ।
ਦੇਖ ਲਾ, ਹਾਂ ਹਾਰ ਪਾ ਦੂਗੀ। ਇਹਨਾਂ ਦੇ ਪੱਲੇ ਹੋਰ ਕੀ ਹੈਗਾ?
ਚੱਲ ਆ ਦੋ ਰੋਟੀਆਂ ਬਸ।
ਮੈਨੂੰ ਤਾਂ ਐਂ ਵੀ ਗਈ ਆ ਚੱਲ ਉੱਥੇ, ਪਰ ਉੱਥੇ ਕਿਹੜਾ ਇਹਨੇ ਸਿੰਗੜ ਵਾਲੇ ਹੋਣਗੇ, ਉਹਨਾਂ ਨੇ ਕਹਤਾ ਉਹ ਜਾ ਭਾਈ ਆਪਦੇ ਘਰੇ, ਕੱਟਣ ਵਾਲੇ ਲੱਛਣ ਤਾਂ ਹੈ ਨਹੀਂਗੇ।
ਓਏ ਹੋਰ ਮੈਂ ਤਾਂ ਕਹਿੰਦੀ ਨਾ, ਜੇ ਪਤਾ ਹੁੰਦਾ ਵੀ ਮਾਂ ਨੇ ਆਉਣਾ, ਮੈਂ ਤਾਂ ਕਹਿੰਦੀ ਨਾ ਪ੍ਰੀਤ ਨੂੰ, ਨਾ ਆਪ ਚ ਕਲੇਸ਼ ਹੁੰਦਾ ਨਾ ਕੁਛ ਹੋਰ ਹੁੰਦਾ।
ਹਾਂ ਚੱਲ ਆ ਜਾ ਯਾਰ, ਆ ਜਾ, ਛੱਡ ਪਰੇ ਤੂੰ।
ਤੂੰ ਤਾਂ ਮੈਨੂੰ ਦੱਸ ਕੇ ਵੀ ਨਹੀਂ ਆਈ ਹੈਗੀ, ਉਧਰ ਦੀ ਉਧਰ ਹੀ ਆ ਗਈ ਫੈਕਟਰੀ 'ਚ ਉਹਦੇ ਭਾਈ ਨਾਲ। ਮੈਂ ਡਿੱਕੀ ਗਈ ਉੱਥੇ, ਮੈਂ ਕਿਹਾ ਪ੍ਰੀਤ ਪਤਾ ਨਹੀਂ ਕਿੱਧਰ ਗਈ। ਮੈਨੂੰ ਫਿਰ ਕਿਸੇ ਕੁੜੀ ਨੇ ਦੱਸਿਆ, ਕਹਿੰਦੀ ਉਹ ਤਾਂ ਕਿਸੇ ਮੁੰਡੇ ਨਾਲ ਚੜੀ ਜਾਂਦੀ ਸੀ। ਮੈਨੂੰ ਫਿਰ ਹਿਸਾਬ ਲਾਇਆ, ਮੈਂ ਕਿਹਾ ਬਾਵੇ ਨਾਲ ਵਗ ਗਈ ਉਹ ਤਾਂ। ਦੱਸ ਕੇ ਤਾਂ ਵਗ ਜਾਂਦੀ ਤੂੰ, ਦੱਸ ਨਾਲੇ ਕੀ ਖੱਟਿਆ ਜਾ ਕੇ, ਹੁਣ ਕਰਵਾ ਲਈ ਬੇਇੱਜ਼ਤੀ ਜਾ ਕੇ ਤੂੰ।
ਮੈਨੂੰ ਕਿਹੜਾ ਅੜੀਏ ਪਤਾ ਸੀਗਾ। ਮੈਨੂੰ ਤਾਂ ਪਹਿਲਾਂ ਫੋਨ ਕਰਕੇ ਕਹਿੰਦਾ ਵੀ ਭੈਣੇ ਮੈਨੂੰ ਮਾਫ ਕਰ ਦੇ, ਕਹਿੰਦਾ ਮੈਂ ਤਾਂ ਤੇਰੇ ਨਾਲ ਵਰਤੂੰਗਾ, ਮੈਂ ਤਾਂ ਤੇਰਾ ਖੂਨ ਆ। 100 ਪੰਪ ਮਾਰੇ ਮੈਨੂੰ। ਮੈਨੂੰ ਕਿਹੜਾ ਪਤਾ ਸੀ ਵੀ ਮੇਰਾ ਜਲੂਸ ਕਢਵਾਊਗਾ ਘਰੇ ਬੁਲਾ ਕੇ ਮੈਨੂੰ।
ਅੱਛਾ, ਐ ਵਰਤਦੇ ਹੁੰਦੇ ਇਹ?
ਕੀ ਪਤਾ ਮੈਨੂੰ, ਇੱਕ ਮਾਂ ਨੀ ਸੀਗੀ ਘਰੇ। ਦੇਖ ਲੈ ਕਿੰਨੀ ਕੁੱਤੀ ਤੀਵੀਂ ਹੈਗੀ। ਜਦੋਂ ਮੈਂ ਘਰੇ ਗਈ ਉਹਦੀ ਬਹਾਨਾ ਲਾ ਕੇ ਬਹਿ ਗਈ, ਕਹਿੰਦੀ ਮੈਥੋਂ ਹੀ ਰੋਟੀ ਪੱਕਦੀ। ਵੀ ਦੱਸ ਜੇ ਮੈਂ ਬਿਮਾਰ ਹੋ ਰਹੀ ਸੀਗੀ ਤਾਂ ਹੀ ਤਾਂ ਮੈਂ ਉੱਧਰ ਗਈ ਆ। ਮੈਂ ਚੱਲ ਤੁਹਾਨੂੰ ਕਾਹਨੂੰ ਔਖਾ ਕਰਨਾ ਅੜੀ, ਨਾਲੇ ਮੈਨੂੰ ਦਵਾਈ ਲਿਆ ਦੂਗਾ।
ਪ੍ਰੀਤ, ਇਹਦੇ ਚ ਔਖਾ ਕਰਨ ਵਾਲੀ ਕਿਹੜੀ ਗੱਲ ਹੈ? ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਵੀ ਤੂੰ ਇੱਥੇ ਰਹਿ ਜੀ ਸਦਕੇ, ਇਹ ਵੀ ਤੇਰਾ ਆਪਣਾ ਹੀ ਘਰ ਹੈ ਨਾ। ਨਾਲੇ ਸਾਡੇ ਘਰ ਚ ਹੋਰ ਹੈਗਾ ਵੀ ਕੌਣ ਹੈ ਯਾਰ? ਅਸੀਂ ਤਾਂ ਦੋਹੇ ਮਾਮਾ ਧੀਆਂ ਟਾਈਮ ਪਾਸ ਕਰਦੀਆਂ, ਤੈਨੂੰ ਵੀ ਪਤਾ ਹੈ।
ਐਂ ਤਾਂ ਪਤਾ ਹੈ ਮੈਨੂੰ ਅੜੀਏ।
ਫੇਰ
ਮੈਨੂੰ ਐ ਤੀ ਵੀ ਚੱਲ ਕਿੰਨਾ ਕੁ ਟਾਈਮ ਗੁੱਸੇ ਹੋ ਕੇ ਰਹੂੰਗੀ ਉਹਨਾਂ ਨਾਲ, ਇੱਕ ਨਾ ਇੱਕ ਦਿਨ ਤਾਂ ਵਰਤੂੰਗੀ। ਪਰ ਮੈਨੂੰ ਕੀ ਪਤਾ ਦੀ ਵੀ ਇਹ ਤਾਂ ਮੇਰੇ ਨਾਲ ਵਰਤ ਕੇ ਰਾਜੀ ਨਹੀਂ ਹੈਗੇ ਬਈ, ਇਹਨਾਂ ਨੇ ਤਾਂ ਪਰਾਈ ਕਰ ਰੱਖਿਆ ਮੈਨੂੰ।
ਉਹ ਕਹਿੰਦੇ ਨਹੀਂ ਹੁੰਦੇ, ਜਦੋਂ ਮੱਝ ਨੂੰ ਪਹਾੜੇ ਦਾ ਢਵਾ ਪੈ ਜੇ ਨਾ, ਬਿਨਾਂ ਪਹਾੜੇ ਤੋਂ ਨਹੀਂ ਉਹ ਮਿਲਿਆ ਕਰਦੀ। ਇਹਨਾਂ ਨੂੰ ਢਵਾ ਪੈ ਰਿਹਾ ਲੜਾਈ ਦਾ, ਬਿਨਾਂ ਲੜਾਈ ਤੋਂ ਥੋੜੀ ਕਿਸੇ ਨਾਲ ਇਹ ਗੱਲ ਕਰਦੇ ਨੇ ਹੁਣ।
ਟਾਵਾ ਤਾਂ ਭੈਣੇ ਪੈ ਹੀ ਰਿਹਾ, ਹੁਣ ਮੈਂ ਕੀ ਕਰਾਂ ਦੱਸ। ਸੱਚੀ ਮੇਰਾ ਤਾਂ ਨਾ ਬਾਹਲਾ ਮਨ ਦੁਖੀ ਹੋਇਆ। ਇੱਕ ਮਾਂ ਹੈ ਨਹੀਂ ਸੀਗੀ ਘਰੇ, ਵੀ ਇੰਨੇ ਸੋਹਣੇ ਹੱਸਦੇ ਬਸਦੇ ਸੀਗੇ ਅਸੀਂ ਉੱਥੇ। ਜਦੋਂ ਦੀ ਆਈ ਇਹ ਸੜੀ ਹੋਈ ਨੇ ਨਾ ਸਾਰਾ ਘਰ ਬਖੇਰ ਕੇ ਰੱਖਤਾ।
ਤੈਨੂੰ ਕਿਹਾ ਤਾਂ ਹੈਗਾ ਤੂੰ ਜੀ ਸਦਕੇ ਇੱਥੇ ਰਿਹਾ ਕਰ, ਜੇ ਹੁਣ ਉੱਥੇ ਬਾਗੀ ਖਬਰਦਾਰ।
ਹੁਣ ਨਾ ਕਿਤੇ ਇੰਨਾ ਕੁਛ ਹੋਣ ਤੋਂ ਬਾਅਦ ਹੁਣ ਥੋੜੀ ਜਾਊਂਗੀ ਮੈਂ ਉੱਥੇ।
ਤੇਰਾ ਕੋਈ ਪਤਾ ਨਹੀਂ, ਤੈਨੂੰ ਮਗਰ ਲਾ ਲੈਣਾ ਉਹ।
ਮੈਂ ਤਾਂ ਐ ਨਹੀਂ ਆਉਂਦੀ ਹੈਗੀ।
ਆ ਗਈ ਤੇਰੀ ਮੰਮੀ ਵੀ। ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ਼੍ਰੀ ਅਕਾਲ ਮਾਂ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਬਹਿ ਜਾਓ।
ਨਾ ਪੁੱਤ, ਕੀ ਗੱਲ, ਲੜ ਪਏ ਤੇਰੇ ਨਾਲ ਉਹ?
ਲੜੇ ਕਿਹਾ ਬੜਾ ਕਿਹਾ ਚਾਚੀ।
ਲੜਦੇ ਤਾਂ ਜਿਹੜੇ ਲੜਦੇ ਸੀਗੇ, ਪਰ ਜਿਹੜਾ ਉਹਨੇ ਅੱਜ ਨਾ ਕੰਮ ਕਰਿਆ ਸੱਚੀ ਬਾਵੇ ਨੇ, ਹੁਣ ਤਾਂ ਮੈਂ ਕਦੇ ਵੀ ਮਾਂ ਉਧਰ ਪੈਰ ਨਹੀਂ ਧਰਦੀ ਹੈਗੀ।
ਪੁੱਤ, ਜਦ ਤੈਨੂੰ ਪਤਾ ਵੀ ਤੇਰੀ ਮਾਂ ਘਰੇ ਨਹੀਂ, ਨਾਲੇ ਮੈਂ ਫੋਨ ਕਰਕੇ ਤੈਨੂੰ ਦੱਸ ਕੇ ਗਈ ਆਂ ਵੀ ਆਈ ਨਾ ਤੂੰ, ਤੂੰ ਫਿਰ ਕਾਹਨੂੰ ਗਈ ਤੀ ਜੇ ਬਾਬਾ ਤੈਨੂੰ ਲੈਣ ਵੀ ਆ ਗਿਆ ਤੀ?
ਓਹੋ, ਫਿਰ ਵਿਚਾਰੀ ਉਹ ਹੋਈ ਜਾਂਦਾ ਭੈਣ ਨੂੰ, ਚੱਲ ਵੀ ਭਾਈ ਲੈਣ ਆ ਗਿਆ, ਭਾਈ ਇੰਨੇ ਪਿਆਰ ਨਾਲ ਲੈਣ ਆਇਆ, ਮਗਰ ਲੱਗ ਗਈ।
ਕਦੇ ਉਹਨੇ ਮੈਨੂੰ ਝਿੜਕਿਆ ਵੀ ਨਹੀਂ ਸੀਗਾ ਤੇ ਅੱਜ ਮੇਰੇ ਹੱਥ ਚੱਕਦਾ ਸੀ, ਪਤਾ ਤੈਨੂੰ?
ਤੇਰੇ ਮਾਰਿਆ ਉਹਨੇ?
ਮਾਰਦਾ ਤੀ, ਮਾਰਨ 'ਚ ਤਾਂ ਕੋਈ ਕਸਰ ਛੱਡੀ ਨਹੀਂ ਉਹਨੇ।
ਤਾਂ ਹੀ ਫਿਰ ਖਾਂਦੇ ਨੇ ਨਾ।
ਜਦੋਂ ਹੱਥ ਚੱਕ ਲਿਆ ਫਿਰ ਮਾਰਨ 'ਚ ਕੀ ਰਹਿ ਗਿਆ?
ਜਦ ਪੁੱਤ ਮੈਂ ਆਈ, ਦੋਏ ਬਾਪ ਪੁੱਤ ਲੱਗੇ ਹੋਏ ਸਬਜ਼ੀਆਂ ਬਣਾਉਣ।
ਦੇਖ ਲੈ, ਉਹ 2 ਟਕੇ ਦੀ,
ਹੋਰ ਆਪ ਲੱਗੇ ਹੋਏ ਨੇ। ਅਖੇ ਆਪ ਇਹਦਾ ਬਾਪ ਪਤਾ ਵੀ ਕੀ ਕਹਿੰਦਾ ਚੌਰਾ, ਮੈਨੂੰ ਤਾਂ ਕਹਿ ਦਿੰਦਾ ਬੁਖਾਰ ਚੜਿਆ ਚ ਸਾਰਾ ਕੰਮ ਕਰ ਦੂੰ। ਉਹਨੂੰ ਕਹਿੰਦਾ ਲੈ ਉਹਦਾ ਸਿਰ ਦੁਖਦਾ ਸੀਗਾ, ਪਈ ਆ। ਮੈਂ ਕਿਹਾ ਉਹ ਵਿਚਾਰੀ ਹੋ ਗਈ, ਮੈਂ ਵੀ ਨਹੀਂ ਬਣਾਈ।
2 ਟਕੇ ਦੀ ਜਨਾਨੀ ਨਹੀਂ ਹੈਗੀ ਉਹ।
ਮੈਂ ਕਿਹਾ ਬਣਾਓ, ਮੈਨੂੰ ਕੀ ਆ।
ਤੂੰ ਚਾਚੀ ਉਰੇ ਆ ਜਾ ਕਰ, ਉਰੇ ਰੋਟੀ ਖਾ ਲਿਆ ਕਰ ਆਪਦਾ, ਜਿਵੇਂ ਮਰਜ਼ੀ ਤਿੰਨੇ ਜਾਣੇ ਖਾਣ ਨਾ ਖਾਣ, ਨਾਲੇ ਉਹ ਵੀ ਤਾਂ ਤੈਨੂੰ ਬਾਹਰ ਕੱਢ ਕੇ ਰਾਜੀ ਨੇ। ਤਿੰਨੇ ਜਣੇ ਵਧੀਆ ਸੌਖੇ ਨੇ। ਨਾਲੇ ਦੇਖ ਲਈ ਉਹਨਾਂ ਤਿੰਨਾਂ 'ਚ ਜੇ ਲੜਾਈ ਹੋ ਗਈ ਤਾਂ ਮੇਰਾ ਨਾਂ ਬਦਲ ਦੇ। ਜਮੀ ਲੜਾਈ ਨਹੀਂ ਹੁੰਦੀ, ਲੜਾਈ ਤੁਹਾਡੇ ਦੋਹਾਂ ਕਰਕੇ ਹੀ ਹੁੰਦੀ ਹੈ ਅਸਲ 'ਚ।
ਮੈਨੂੰ ਪਤਾ ਹੀ ਹੈ।
ਹਾਂ।
ਹੁਣ ਮੈਂ ਜਦੋਂ ਮੈਂ ਗਈ ਨਹੀਂ ਸੀਗੀ, ਚੰਗੀ ਭਲੀ ਲੱਗ ਰਹੀ ਸੀ ਕੰਮ ਕਰਨ, ਜਦੋਂ ਮੈਂ ਪਹੁੰਚ ਗਈ ਉਹਦੇ ਅੰਦਰ ਜਾ ਕੇ ਪੈ ਗਈ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਉਹ 2 ਟਕੇ ਦੀ ਜਨਾਨੀ ਨੇ ਸਾਰਾ ਟੱਬਰ ਪਿੱਛੇ ਲਾ ਰੱਖਿਆ ਹੈ।
ਲੈ ਮੈਨੂੰ ਕਹਿੰਦਾ ਉਹਨਾਂ ਨੂੰ ਤਾਂ ਐ ਤੀ ਵੀ ਉਹਨੇ ਕੀ ਪਤਾ ਕਹਿ ਦਿਨ ਨਹੀਂ ਆਉਣਾ। ਮੈਂ ਤਾਂ ਪਹਿਲਾਂ ਹੀ ਨਹੀਂ ਡਰਦੀ ਰਹਿੰਦੀ। ਬਥੇਰਾ ਮੇਰੇ ਭਾਈ ਨੇ ਕਿਹਾ ਵੀ 2 ਦਿਨ ਰਹਿ ਜਾ। ਮੈਨੂੰ ਪਤਾ ਵੀ ਪਿੱਛੇ ਕਹਿ ਦਿੰਦੇ ਨੇ ਗੋਹੇ ਦੇ ਵੀ ਸਾੜ ਸੜਨ ਲੱਗ ਜਾਣੇ ਨੇ ਜੇ ਮੈਂ ਰਹਿ ਜਾਂਦੀ ਉੱਥੇ।
ਆਹੋ।
ਕਰਨਾ ਤਾਂ ਮੈਨੂੰ ਇਹ ਪੈਣਾ ਏ। ਕਹਿੰਦਾ ਆਖਿਰ ਰਹਿ ਨਹੀਂ ਹੋਇਆ ਤੇ ਤੂੰ ਰੱਖ ਨਹੀਂ ਹੋਇਆ। ਇਹੋ ਜਿਹਾ ਬੋਲਦਾ, ਜੀ ਕਰਦਾ ਉਹਦਾ ਸਿਰ ਪਾੜ ਦਵਾਂ ਮੈਂ। ਮੈਂ ਤਾਂ ਦੁਖੀ ਹੋਈ ਪਈ ਆਂ ਉਹ ਤੋਂ, ਕੰਜਰ ਤੋਂ।
ਕੀ ਕਰੀਏ ਚਾਚੀ ਹੁਣ, ਇਹੋ ਜਿਹੀ ਗੰਦੀ ਔਲਾਦ ਦੇ ਦਾ ਤਾਂ ਨਾ ਔਖਾ ਹੀ ਹੋ ਜਾਂਦਾ।
ਉਹ ਤਾਂ ਮੈਂ ਗਲਤੀ ਕਰ ਲਈ ਜਿਹੜਾ ਮੈਂ ਦੁਬਾਰੇ ਵਿਸ਼ਵਾਸ ਕਰ ਲਿਆ ਉਹਨਾਂ ਤੇ।
ਭਾਈ ਦੋ ਚਾਰ ਰਿਸ਼ਤੇਦਾਰ ਸੱਦ ਕੇ ਨਾ ਤੁਸੀਂ ਕਰ ਲੋ ਇਕੱਠ, ਇਹ ਫੇਰ ਹੀ ਲੋਟ ਆਉਣਗੇ, ਐ ਨਹੀਂ ਲੋਟ ਆਉਂਦੇ ਇਹ।
ਇਹ ਨਹੀਂ ਬਈ ਲਾਪੀ ਤੇ ਲੋਟ ਆਉਂਦੇ ਹੈਗੇ ਕੱਟ ਕੁੱਟ ਕਰਨ ਵਾਲੇ। ਤੈਨੂੰ ਕੀ ਪਤਾ, ਸਾਰੇ ਰਿਸ਼ਤੇਦਾਰ ਹੀ ਕਹਿਣਗੇ, ਮੈਨੂੰ ਇਹ ਕਹਿਣਗੇ ਵੀ ਤੂੰ ਕੀ ਕਰਨ ਆਉਂਦੀ ਹੈ ਬਈ ਉਰੇ।
ਰਿਸ਼ਤੇਦਾਰ ਕੋਈ ਨਹੀਂ ਹੈਗਾ ਮੇਰਾ ਵੀ,
ਹਾਂ,
ਹਾਂ, ਪਰ ਐਂ ਕਹਿਣਗੇ ਵੀ ਆ ਨਵੀਂ ਆਈ ਹੈ ਭਾਈ, ਇਹਦਾ ਹੱਕ ਹੈ, ਹੁਣ ਇਹਦੇ ਹਿਸਾਬ ਨਾਲ ਘਰ ਚੱਲਣਾ ਚਾਹੀਦਾ ਹੈ, ਉਹ ਤਾਂ ਪਤਾ ਹੀ ਹੈ ਹੁਣ।
ਸਭ ਉਹਨਾਂ ਦੀ ਪੱਖ ਉਹੀ ਕਹਿੰਦੇ ਡੱਕਾ ਉਧਰ ਹੀ ਗੇਰਨਗੇ। ਰਿਸ਼ਤੇ ਵੀ ਦੋਏ ਤਰਫੇ ਹੋ ਜਾਂਦੇ ਨੇ, ਕਿਸੇ ਦਾ ਨਹੀਂ ਕਰਦੇ।
ਮੈਨੂੰ ਕੀ ਕੁਛ ਘੱਟ ਬੋਲੀ ਹੈ ਗੱਲ, ਉਹ ਕੀ ਕੁਛ ਬੋਲੀ ਹੈ ਮੈਨੂੰ ਦਿਖਾਤੀ ਆਪਦੇ ਕੋਲ ਉਹਨੇ ਗੱਲ ਮੈਨੂੰ ਬੋਲ ਕੇ।
ਮੈਂ ਤੈਨੂੰ ਕਿਹਾ ਤਾਂ ਹੈਗੀ ਦੀ ਭੈਣੇ ਵੀ ਤੂੰ ਨਾ ਜਾ, ਤੂੰ ਤਾਂ ਕਹਿੰਦੀ ਮੈਂ ਤਾਂ ਦੇਖ ਕੇ ਆਉਣਾ ਇੱਕ ਵਾਰੀ ਵੀ ਕਹੀ ਜੀ ਉਹ। ਜੋ ਤੈਨੂੰ ਮੈਂ ਦੱਸ ਤਾਂ ਦਿੱਤਾ ਸੀ ਵੀ ਕੁੱਤੇ ਦੀ ਵੱਢੀ ਹੋਈ ਆ, ਤਾਂ ਕੁੱਤੇ ਦੀ ਪੂੰਛ ਵੀ ਕਦੇ ਸਿੱਧੀ ਹੁੰਦੀ ਹੁੰਦੀ ਹੈ?
ਨਹੀਂ ਚੱਲ ਐ ਤੀ ਮਹਾ ਆਏ ਗਏ ਦੀ ਇੱਜ਼ਤ ਤਾਂ ਕਰਦੀ ਹੋਊਗੀ, ਐ ਕੀ ਪਤਾ ਜਮੀ ਬੇਰਹਿ ਆ ਉਹ।
ਕਾਹਨੂੰ ਹੁੰਦੀ ਹੈ ਉਹਨੂੰ, ਜੇ ਤਾਂ ਕਿਸੇ ਨੇ ਕੁਛ ਸਿਖਾਇਆ ਹੋਵੇ ਫਿਰ ਤਾਂ ਇੱਜ਼ਤ ਕਰੇ ਉਹ।
ਚੱਲ ਪੁੱਤ, ਮੈਂ ਹੁਣ ਤੈਨੂੰ ਕਹਾਂ ਵੀ ਕੀ, ਕਹਿੰਦੀ ਵੀ ਚੰਗੀ ਨਹੀਂ ਲੱਗਦੀ ਹੈਗੀ। ਤੂੰ ਤਾਂ ਉਹਨਾਂ ਦੇ ਪੈਰੇ ਨਾ ਪਾਈ, ਉਹਨਾਂ ਨੂੰ ਵੀ ਕਹਿ ਦੀ ਵੀ ਮੈਂ ਮੇਰੇ ਮਰੀ ਤੇ ਕੱਫਣ ਪਾਉਣ ਵੀ ਨਾ ਆਇਓ।
ਹੁਣ ਤਾਂ ਕੁਛ ਮਰਜ਼ੀ ਹੋ ਜੇ ਮਾਂ, ਹੁਣ ਤਾਂ ਮੈਂ ਉਧਰ ਪੈਰ ਧਰਦੀ ਨਹੀਂ, ਹੁਣ ਤਾਂ ਮੇਰੀ ਪੱਥਰ ਤੇ ਲਕੀਰ ਹੈ ਜਮੀ।
ਮੈਂ ਤਾਂ ਤੈਨੂੰ ਆਪ ਹੀ ਕਹੀ ਜਾਨੀ ਆ ਵੀ ਤੇਰਾ ਕੀ ਗੱਡਾ ਖੜਿਆ ਹੁੰਦਾ ਵੀ ਨਾ, ਤੂੰ ਉਰੇ ਰਹਿ ਜੀ ਸਦਕੇ, ਨਾਲੇ ਮੈਂ ਕੱਲੀ ਆੜੀਏ ਮੇਰਾ ਜੀ ਨਹੀਂ ਲੱਗਦਾ, ਦੋ ਜਣੀਆਂ ਇਕੱਠੀਆਂ ਕੰਮ ਕਰਾਂਗੇ, ਇਕੱਠੀਆਂ ਆ ਕੇ ਸੌਂ ਜਾ ਕਰਾਂਗੇ।
ਭੈਣੇ ਹੁਣ ਹੁੰਦਾ ਤਾਂ ਹੈਗਾ ਹੀ ਹੈ Lovepreet, ਮੇਰੀ ਗੱਲ ਸੁਣ, ਹੁਣ ਤੈਨੂੰ ਪਤਾ ਢਿੱਡੋਂ ਜੰਮੇ ਐ ਥੋੜੀ ਛੱਡੇ ਜਾਂਦੇ ਹੁੰਦੇ ਨੇ। ਹੁਣ ਅਸੀਂ ਇੱਕ ਖੂਨ ਹੈ ਮੇਰਾ ਉਹ ਭਰਾ, ਹੁਣ ਕੱਲਾ ਕੱਲਾ ਭਾਈ ਹੈ ਮੇਰਾ, ਹੁਣ ਮੈਂ ਉਹਨੂੰ ਕਿਵੇਂ ਛੱਡਦਾ? ਮੇਰੇ ਤਾਂ ਫਿਰ ਵੀ ਅੰਦਰੋਂ ਐ ਹੁੰਦਾ ਵੀ ਮੇਰਾ ਭਾਈ ਹੈ, ਜੇ ਉਹ ਚਾਹੇ ਨਹੀਂ ਸਮਝਦਾ ਮੈਨੂੰ।
ਸਹੀ ਗੱਲ ਹੈ, ਇੱਕੋ ਢਿੱਡੇ ਜੰਮੇ ਤਾਂ ਬਈ ਉਹੀ ਗੱਲ ਆ। ਹੁਣ ਕੀ ਕਰ ਸਕਦੇ ਆ ਫਿਰ?
ਹੁਣ ਦੇਖ ਲੈ ਪਈ ਆ ਮਹਾਰਾਣੀ ਅੰਦਰ, ਉਹ ਲੱਗੇ ਹੋਏ ਨੇ ਰਸੋਈ 'ਚ ਰੋਟੀਆਂ ਬਣਾਉਣ। ਮੈਨੂੰ ਕੀ ਆ, ਬਣਾਉਣਗੇ, ਜੇ ਮੇਰੇ ਜੋਗੀ ਬਣਾਉਣਗੇ ਖਾ ਲੂੰਗੀ, ਨਹੀਂ ਭਾਈ ਦੋ ਤਾਰ ਕੇ ਖਾ ਲੂੰ, ਮੇਰੇ ਤੇ ਵੀ ਨਹੀਂ ਮੈਂ ਕਿਹਾ ਮੰਨੀਆਂ ਪੱਕਦੀਆਂ ਹੁਣ।
ਉਹ ਚੱਲ ਇੱਥੇ ਖਾ ਲਈ ਚਾਚੀ, ਤੈਨੂੰ ਕੀ ਜਵਾਬ ਹੈਗਾ? ਜਾਂ ਮੇਰੀ ਮਾਂ ਕੋਲੇ ਜਾਏ ਨਾ, ਤੈਨੂੰ ਯਾਦ ਕਰਦੀ ਦੀ ਅੰਦਰ ਹੀ ਹੈ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ ਵੀ ਇਹ ਜਿਹਾ ਕੀ ਹੈ ਉਹ ਜਨਾਨੀ ਚ, ਲੈ ਸਾਰੇ ਟੱਬਰ ਨੂੰ ਪਿੱਛੇ ਲਾਈ ਫਿਰਦੀ ਹੈ, ਨਾ ਉਹਨਾਂ ਨੂੰ ਕੁਛ ਦਿਖੇ। ਜਮੀ ਅੰਨੇ ਹੋਏ ਬੈਠੇ ਨੇ ਦੋਏ ਜਣੇ।
ਕੀ ਤਾਂ ਕੀ ਹੈ ਉਹ ਚ, ਚਾਂਬਲੀ ਹੋਈ ਹੈ, ਚਮਲੌਟ ਹੈ ਕੱਲੀ, ਚਮਲੌਟ ਤਾਰਨ ਵਾਲਾ ਕੋਈ ਹੈ ਨਹੀਂਗਾ। ਮੈਂ ਤਾਂ ਐਂ ਕਰੂੰਗੀ, ਮੈਨੂੰ ਕਹਿੰਦੀ ਤੂੰ ਹੀ ਨਾ ਸਾਡੇ ਘਰੇ ਆਇਆ ਕਰ, ਕਹਿੰਦੀ ਜਿਹੀ ਜਿਹੀ ਗੱਲ ਆ, ਦੇਖ ਲੈ। ਚੱਲ ਭਾਈ, ਮੈਂ ਕਿਹਾ ਨਹੀਂ ਆਉਂਦੇ।
ਜਰਦੀ ਤਾਂ ਮੈਨੂੰ ਨਹੀਂ ਹੈਗੀ, ਤੈਨੂੰ ਕਿੱਥੋਂ ਜਰ ਲੂਗੀ ਉਹ?
ਉਹੀ ਤਾਂ ਗੱਲ ਹੈਗੀ। ਚੱਲ ਐ ਨਹੀਂ ਹੁੰਦਾ ਪ੍ਰੀਤ, ਜੇ ਤੇਰੀ ਨੀ ਇੱਜ਼ਤ ਕਰਦੀ ਬਾਹਰਲੇ ਬੰਦੇ ਦੀ ਤੇ ਇੱਜ਼ਤ ਕਰ ਲੈ ਵੀ ਚੱਲ ਭਾਈ ਦੂਜਿਆਂ ਨੂੰ ਤਾਂ ਦਿਖਾ ਦੋ ਵੀ ਹਾਂ ਭਾਈ ਮੈਂ ਕਿੰਨੀ ਚੰਗੀ ਆ।
ਉਹ ਤਾਂ ਬਈ ਕਿਸੇ ਦੀ ਨਹੀਂ ਕਰਦੀ, ਉਹ ਤਾਂ ਸਿੱਧੀ ਮੂੰਹ ਤੇ ਜਵਾਬ ਦਿੰਦੀ ਹੈ ਵੀ ਜਿਹਨੇ ਆਉਣਾ ਆਓ, ਜਿਹਨੇ ਨਹੀਂ ਆਉਣਾ ਨਾ ਆਓ, ਮੈਥੋਂ ਤਾਂ ਕਿਸੇ ਦਾ ਗੋਲਾ ਧੰਦਾ ਹੁੰਦਾ ਨਹੀਂ। ਉਹ ਤਾਂ ਸਿੱਧਾ ਕਹਿੰਦੀ ਹੈ।
ਸਿਖਾਈ ਨਹੀਂ, ਅਕਲ ਨਹੀਂ ਸਿਖਾਈ ਹੋਈ ਫਿਰ ਕਿਸੇ ਨੇ।
ਹਾਂ, ਇਹੋ ਜਿਹਾ ਉਹਦਾ ਭਾਈ ਹੈਗਾ ਲੰਡੂ ਜਿਹਾ ਚੱਕ ਕੇ ਜਿਹੜਾ ਮੂੰਹ ਤੇ ਆ ਜਾਂਦਾ ਹੈ। ਵੀ ਅੱਜ ਕੱਲ ਦੇ ਮੁੰਡੇ ਨੂੰ ਇੰਨੀ ਤਾਂ ਅਕਲ ਹੈਗੀ ਹੈ ਵੀ ਕੀ ਗਲਤ ਹੈ ਕੀ ਸਹੀ ਹੈ, ਗਲਤ ਨੂੰ ਗਲਤ ਤਾਂ ਕਹਿ ਸਕਦੇ ਨੇ।
ਉਹੀ ਤਾਂ ਗੱਲ ਹੈ।
ਆਪਦੇ ਭੈਣਾਂ ਦੇ ਅੱਧੇ ਘਰ ਤਾਂ ਇਹ ਆਪ ਪੱਟਦੇ ਨੇ, ਚੱਕ ਕੇ ਮੂੰਹ ਆ ਜਾਂਦੇ ਨੇ ਕਿ ਅਸੀਂ ਕੁੜੀ ਦਾ ਤਲਾਕ ਕਰਵਾ ਦਾਂਗੇ, ਕਰਵਾ ਦੋ ਤਲਾਕ।